ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਪਹਿਲਵਾਨਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਦੇ ਬਿਲਕੁਲ ਨਜ਼ਦੀਕ ਪਿੰਡ ਪਹਿਲਵਾਨਕੇ, ਦਰਾਜ ਕੇ ਪਿੰਡ ਥੋੜੀ ਦੂਰੀ ਤੇ ਆ, ਚੇਲਾ ਪਿੰਡ ਬਿਲਕੁਲ ਨਜ਼ਦੀਕ। ਵੀਰ ਸਰਵਨ ਸਿੰਘ ਹੋਣਾ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਸਰਵਨ ਸਿੰਘ ਹੋਣਾ ਦਾ। ਤੇ ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਇਸ ਫਾਰਮ ਤੋਂ, ਇਸ ਘਰੋਂ ਦਿਖਾਏ ਆ ਤੇ ਵੱਡੀ ਗਿਣਤੀ ਦੇ ਵਿੱਚ ਨਗ ਜਿਹੜੇ ਆ ਦੋਸਤੋ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ, ਤੇ ਜ਼ਿਆਦਾਤਰ ਵੀਰ ਮੱਝਾਂ ਦਾ ਕਾਰੋਬਾਰ ਕਰਦਾ। ਅੱਜ ਇਸ ਵੀਡੀਓ ਦੇ ਵਿੱਚ ਜਿੰਨੇ ਤੁਸੀਂ ਸਾਹਮਣੇ ਨਗ ਦੇਖ ਰਹੇ ਜੇ, ਟੋਟਲ ਅੱਠ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ, ਸੋਏ ਸੋਏ ਪਸ਼ੂ ਆ। ਤੇ ਜੇਕਰ ਇਹਨਾਂ ਦੇ ਵਿੱਚੋਂ ਕੋਈ ਗੱਭਣ ਹੋਇਆ, ਉਹ ਵੀ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ, ਪੂਰੀ ਇਨਫੋਰਮੇਸ਼ਨ ਇਹਨਾਂ ਨਗਾਂ ਦੀ ਤੁਹਾਡੇ ਸਾਹਮਣੇ ਆਪਾਂ ਰੱਖ ਦਿਆਂਗੇ।
ਛੋਟੀ ਨਹੀਂ
ਸੋ ਕੋਈ ਵੀ ਖਰੀਦਦਾਰ ਵੀਰ ਆ ਰਿਹਾ, ਦੋ ਟਾਈਮ ਚੋਕੇ, ਚਾਹੇ ਕੋਈ ਭਰਾ ਆਪਣੀ ਚਾਰ ਟਾਈਮ ਚੋਕੇ ਤਸੱਲੀ ਕਰ ਲੇ।
ਛੋਟੀ।
ਗੱਭਣ ਪਸ਼ੂ ਲੈ ਕੇ ਜਾਂਦੇ ਹੋ ਤੇ ਬਿਲਕੁਲ ਚਾਰੇ ਤਰ੍ਹਾਂ ਦੇ ਟਿੱਪ ਭਰਾ ਕੇ ਤਸੱਲੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ। ਸੋ ਭਿੱਖੀਵਿੰਡ ਤੋਂ ਸਿਰਫ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ ਸਾਰੀ। ਅੱਜ ਤਰੀਕ ਵੀਹ ਨਵੰਬਰ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ ਸਾਢੇ ਤਿੰਨ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਸਰਵਨ ਸਿੰਘ ਹੋਣਾ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਸਰਵਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਆਇਆਂ ਨੂੰ ਸਾਰਿਆਂ ਨੂੰ।
ਹੋਰ ਭਾਜੀ ਕਾਇਮ ਸਿਹਤਾਂ?
ਹਾਂਜੀ ਹਾਂਜੀ, ਬਹੁਤ ਵਧੀਆ ਭਾਈ ਸਾਹਿਬ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਹੈ।
ਸ਼ੁਕਰ ਹੈ ਮਾਲਕ ਦਾ।
ਹਾਂਜੀ
ਅੱਛਾ ਵੀਰ ਸਰਵਨ ਸਿੰਘ ਜੀ, ਵੱਡੀ ਗਿਣਤੀ ਦੇ ਵਿੱਚ ਆਪਣੇ ਕੋਲ ਮਾਲ ਹੁੰਦਾ, ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਕਿ ਪੰਜ ਸੱਤ ਅੱਠ ਨਗ ਜਿਹੜੇ ਪੱਕੇ ਅਵੇਲੇਬਲ ਹੁੰਦੇ ਆ, ਤੇ ਜ਼ਿਆਦਾਤਰ ਨੀਲੀ ਰਾਵੀ ਤੇ ਮੈਨੂੰ ਲੱਗਦਾ ਵੀ ਜੇਕਰ।
ਹਾਂਜੀ ਹਾਂਜੀ ਨੀਲੀ ਦੇ। ਹਾਂਜੀ ਭਾਈ, ਮੱਝਾਂ ਨਾ ਜਦੋਂ ਤੁਹਾਨੂੰ ਮੈਂ ਰਾਤੀ ਫੋਨ ਕੀਤਾ, ਚੰਗੀਆਂ ਮੈਂ ਹੀ, ਤੇ ਉਹ ਫਿਰ ਕਿਸੇ ਵੀਰ ਨੇ ਸੌਦਾ ਕਰ ਲਿਆ ਸੀ।
ਅੱਛਾ ਜੀ, ਹੂੰ ਹੂੰ
ਉਹ ਆਂਦਾ ਵੀ ਅਸੀਂ ਵੀਡੀਓ ਚ ਨਹੀਂ ਪੜੀਆਂ ਦੇਣੀ, ਉਹ ਲੱਦ ਕੇ ਲੈ ਗਏ ਦੋ ਮੱਝਾਂ।
ਅੱਛਾ ਜੀ,
ਤੇ ਚਲੋ ਆ ਵੀ ਹੁਣ ਨਗ ਜਿਹੜੇ ਹੈਗੇ ਅੱਠ ਸੱਤ ਚੰਗੇ ਆ, ਤੇ ਬਾਕੀ ਹੁਣ ਉਤਰਾ ਖਰੀਦੀਆਂ ਵੀ, ਚਲੋ ਵੀਰ ਨੂੰ ਜਿਹੜਾ ਕੋਈ ਆਖੂਗਾ ਬਾਅਦ ਚ ਆਪਾਂ ਉਤਰਾ ਹੀ ਵੀਡੀਓ ਪਾ ਦਾਂਗੇ ਮੋਬਾਈਲ ਮੂਲ ਤੇ।
ਆਹ ਠੀਕ ਹੈ ਜੀ।
ਤੇ ਬਾਕੀ ਆ ਵੀ ਮੱਝਾਂ ਚਲੋ ਜਿਹੜੀਆਂ ਹੈਗੀਆਂ ਆਪਾਂ ਦਿਖਾ ਦਿੰਦੇ ਆ।
ਅੱਛਾ ਵੀਰ ਸਰਵਨ, ਜਿਹੜੇ ਤੁਸੀਂ ਪਸ਼ੂ ਲਏ ਖੜੇ ਆਂਦੇ ਵੀ ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਚੰਗੀਆਂ ਨੇ, ਉਹ ਵੀ ਆਉਣ ਵਾਲੀਆਂ ਜੇ।
ਹਾਂਜੀ, ਦੋ ਝੋਟੀਆਂ ਬਹੁਤ ਚੰਗੀਆਂ। ਹਾਂਜੀ, ਉਹ ਆਉਣ ਵਾਲੀਆਂ ਸੂਈਆਂ ਸਵਾਈਆਂ ਝੋਟੀਆਂ।
ਲਓ ਦੋਸਤੋ, ਤਕਰੀਬਨ ਇਹ ਜਿਹੜੇ ਨਗ ਅਵੇਲੇਬਲ ਨੇ ਉਹ ਝੋਟੀਆਂ ਲਈਆਂ ਵੀਰ ਸਰਵਨ ਸਿੰਘ ਉਹਨਾਂ ਨੀਲੀ ਰਾਵੀ ਦੀਆਂ ਝੋਟੀਆਂ ਨੇ।
ਹਾਂਜੀ ਹਾਂ, ਉਹ ਫਿਰ ਤੁਸੀਂ ਤੁਹਾਡੇ ਆਉਣ ਦਾ ਕਰਕੇ ਫਿਰ ਥੋੜੀ ਕਾਹਲੀ ਕਾਹਲੀ ਲੇਟ ਹੋ ਜਾਣਾ ਹੈ।
ਥੋੜਾ ਲੇਟ ਹੋ ਜਾਣਾ, ਲੇਟ ਹੋ ਜਾਣਗੀਆਂ।
ਹਾਂਜੀ
ਅੱਛਾ ਵੀਰ ਸਰਵਨ, ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕਰ ਲਈਏ। ਆਹ ਮੱਝ ਦੀ, ਇਹ ਝੋਟੀ ਦੀ ਕੀ ਡਿਟੇਲ ਆ, ਸੂਆ ਕਿਵੇਂ ਆ?
ਹਾਂਜੀ ਇਹ ਵੀਰ ਜੀ ਤੀਸ ਇਹ ਦੂਜਾ ਸੂਆ ਸੂਈ ਆ, ਤੁਸੀਂ ਤੀਜਾ ਸਮਝ ਲਓ। ਇਹਨੂੰ ਸੂਈ ਨੂੰ ਹਲੇ ਹਫਤਾ ਨਹੀਂ ਹੋਇਆ, ਕੱਟਾ ਵਾ ਮਗਰ ਚੰਗੇ ਸੀਮਨ ਦਾ ਏ, ਪਾਕਿਸਤਾਨੀ ਨੀਲੀ ਆ, ਮੱਝ ਵੀ ਨੀਲੀ ਚ ਆ ਪਿਓ, ਜਿਹੜੀ ਆਮ ਨੀਲੀ ਪਾਕਿਸਤਾਨ ਵਾਲੇ ਮੰਗਦੇ।
ਠੀਕ ਹੈ ਜੀ। ਮਗਰ ਲਓ ਵੀ ਨੀਲੀ ਰਾਵੀ ਦਾ ਕੱਟਾ ਜੀ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਮੱਥੇ ਬੱਲ, ਬਿੱਲੀ ਮਣਕੀ ਅੱਖ, ਮੁੱਛ ਬੱਗੀ ਹੋ ਗਈ ਥੋੜੀ ਬਾਤੀ ਵਿੱਚ ਨਿਸ਼ਾਨ ਮਾਰਕਿੰਗ ਦੇ, ਤੇ ਮਗਰਲੇ ਖੁਰ ਧੁੱਪੇ ਆ।
ਹਾਂਜੀ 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 ਨੀਲੀ ਰਾਵੀ ਦਾ, ਪਿਓਰ ਨੀਲੀ ਰਾਵੀ ਦਾ ਕੱਟਾ ਵੀ ਬਹੁਤ ਸੋਹਣਾ ਚੰਗਾ ਸੀਮਨ ਚੰਗੇ।
ਇਹ ਮਗਰ ਕੱਟਾ ਨੀਲੀ ਰਾਵੀ ਦਾ ਨਾ। ਲਓ ਜੀ, ਵਾਈਟ ਫੇਸ ਆ, ਠੀਕ ਆ ਜੀ। ਕੋਈ ਭਰਾ ਸ਼ੌਂਕ ਨਾਲ ਤਿਆਰ ਕਰ ਲੂ, ਮਾਲੀ ਚੰਗਾ ਬਣਨ ਵਾਲਾ ਤੇ ਬਹੁਤ ਸੋਹਣੀ ਅੱਖ ਉੱਖ ਆ।
ਹਾਂਜੀ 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 ਅੱਖ ਬਹੁਤ ਸੋਹਣੀ ਮੈਂ। ਹਾਂਜੀ, ਇਹਨੂੰ ਵੀਰ ਜੀ ਹਫਤਾ ਨਹੀਂ ਹਲੇ ਮੈਂ ਸੂਈ ਨੂੰ ਆ, ਤੁਸੀਂ ਹਫਤਾ ਮੰਨ ਕੇ ਚੱਲੋ ਬਹੁਤ।
ਅੱਛਾ ਵੀ ਸਰਵਨ, ਦਿਨ ਕਿੰਨੇ ਦੱਸੇ ਇਹਨੂੰ ਸੂਈ ਨੂੰ? ਵੀ ਬੋਲਿਓ ਬਾਹਰ ਜਦੋਂ ਦੁੱਧ ਤੇ ਮੰਨ ਲਈਏ।
ਹਾਂਜੀ ਵੀਰ ਜੀ, ਇਹਦੀ ਚਲੋ ਆਪਾਂ ਤੁਹਾਨੂੰ ਅੱਗੇ ਵੀ ਆਪਣੀ ਆਦਤ ਦਾ ਪਤਾ ਹੈ।
ਹਾਂਜੀ
ਵੈਸੇ ਦੁੱਧ ਜਦੋਂ ਆਪਾਂ ਮੱਝ ਦਾ ਚੋਣੇ ਦਸ ਲੀਟਰ ਵੀ ਕੋਈ ਕਰਮਾਂ ਵਾਲੀ ਮੱਝ ਲੀਟਰ ਦਿੰਦੀ ਆ।
ਆ ਬਿਲਕੁਲ ਜੀ, ਆਪਾਂ
ਅੱਖ ਨੂੰ ਵਪਾਰੀ ਕਹਿ ਦਿੰਦੇ ਆ ਥੱਲੇ ਪੰਦਰਾਂ ਦੇ ਥੱਲੇ ਚੌਦਾਂ ਹੈ।
ਆ ਬਿਲਕੁਲ
ਦਸ ਲੀਟਰ ਦੁੱਧ ਜਿਹੜੀ ਮੈਂ ਦਿੰਦੀ ਆ ਬੜੀ ਚੰਗੀ ਮੈਂ ਹੁੰਦੀ ਆ।
ਆ
ਇਹਦੇ ਭਾਜੀ ਇਹ ਮੈਂ ਥੱਲੇ ਆਪਾਂ ਤਾਂ ਤੁਹਾਨੂੰ ਆਪਣੀ ਆਦਤ ਦਾ ਪਤਾ, ਅਸੀਂ ਦੋ ਡੰਗ ਚਵਾ ਕੇ ਦਿੰਦੇ ਹੁੰਦੇ ਆ।
ਆ ਸਹੀ ਹੈ।
ਇਸ ਟਾਈਮ ਤੇ ਥੱਲੇ ਚੌਦਾਂ ਲੀਟਰ ਦੁੱਧ ਮਿਣ ਕੇ ਦਵਾਂਗੇ।
ਚੌਦਾਂ ਲੀਟਰ।
ਹਾਂਜੀ, ਟਾਈਮੋ ਟਾਈਮ। ਤੇ ਬਾਕੀ ਇਹਦੀ ਸਤਾਰਾਂ ਲੀਟਰ ਦੀ ਤਸੱਲੀ, ਉਹਨਾਂ ਆਖਿਆ ਵੀ ਸਤਾਰਾਂ ਲੀਟਰ ਅਸੀਂ ਦੁੱਧ ਇਹਦਾ ਤੋਲਿਆ ਏ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਅੱਜ ਵੀ ਇਹ ਥੱਲੇ ਮੌਕੇ ਦੁੱਧ ਇਹਨਾਂ ਹਲੇ ਰਾਤ ਹੀ ਸਾਡੇ ਕੋਲੇ ਆਈ ਆ।
ਲਓ ਵੀਰ ਸਰਵਨ, ਖੋਲ ਕੇ ਨਾਲ ਦੀ ਨਾਲ ਦਿਖਾ ਦਈਏ।
ਹਾਂਜੀ
ਲਓ ਦੋਸਤੋ, ਅੱਜ ਚੌਦਾਂ ਲੀਟਰ ਆ, ਠੀਕ ਆ ਜੀ।
ਹਾਂਜੀ
ਵੀਰਾਂ ਦਾ ਵੀ ਸਤਾਰਾਂ ਦੀ ਤਸੱਲੀ ਤੇ ਆਈ ਆ।
ਹਾਂਜੀ, ਚਵਾ ਪਸਮਾ ਬਹੁਤ ਜ਼ਿਆਦਾ ਚੰਗਾ ਹੈ।
ਬਾਕੀ ਹੈਵੀ ਬਾਡੀ weight ਆ, ਪੂਰੇ ਵਜਨ ਵੱਟੇ ਵਾਲੀ,
ਹਾਂਜੀ, ਬਾਕੀ ਇਹ ਵੀ ਨਹੀਂ ਕੋਈ ਆਪਾਂ ਜ਼ਿਆਦੇ ਟਾਈਮ ਦੀ ਚੋਈ ਆ, ਪੰਜ ਵਜੇ ਦੀ ਚਵਾਈ ਹੁੰਦੀ ਆ।
ਠੀਕ ਆ ਜੀ। ਸੋ ਨੀਲੀ ਅੰਗ ਦੇ ਵਿੱਚ ਆਪਾਂ ਇਹਨੂੰ ਕਵਾਂਗੇ ਵੀ ਨੀਲੀ ਅੰਗ ਦੇ ਵਿੱਚ ਦੋਸਤੋ ਇਹ ਝੋਟੀ ਆ।
ਹਾਂਜੀ ਹਾਂਜੀ, ਬਾਕੀ ਬਹੁਤ ਚਵਾ ਪਸਮਾ ਵੀ ਬਹੁਤ ਚੰਗਾ ਇੱਕ ਨੰਬਰ ਦਾ ਹੈ।
ਇਹੋ ਜਿਹੇ ਬਹੁਤ ਐਨੀਮਲ ਦੋਸਤੋ ਇਹੋ ਜਿਹੇ ਨਿਕਲਦੇ ਆ ਜਿਹਦੇ ਮੱਥੇ 'ਚ ਫੁੱਲ ਹੁੰਦਾ, ਮਗਰਲੇ ਖੁਰ ਧੁੱਪੇ ਹੁੰਦੇ ਆ, ਅੱਖ ਬਿੱਲੀ ਮਣਕੀ ਹੁੰਦੀ ਆ।
ਹਾਂਜੀ ਹਾਂਜੀ,
ਤੇ ਬਾਕੀ ਬਾਡੀ weight ਤੁਸੀਂ ਕਰੋ ਚੈੱਕ, ਫੁੱਲ ਵਜਨ ਲੋਡ ਦੇ ਵਿੱਚ।
ਅਸਲ ਨੀਲੀ ਅਸਲ ਨੀਲੀ ਇਹਨੂੰ ਹੀ ਆਪਾਂ ਮੰਨਦੇ ਆ।
ਹਾਂ, ਆਹ ਦੇਖੋ ਜੀ।
ਬਾਕੀ ਬਾਈ ਇਹ ਤਿੰਨ ਲੀਟਰ ਦੁੱਧ ਇਹਦਾ ਅਸੀਂ ਵਧਾਉਣਾ, ਹਲੇ ਸਤਾਰਾਂ ਲੀਟਰ ਤੇ ਮੱਝ ਖੜਨੀ ਇਹਨਾਂ ਇਹਨੇ ਦੇਣਾ ਹੀ ਦੇਣਾ ਵਾ। ਬਾਕੀ ਚਾਰੂ ਚੂਰੂ ਬਹੁਤ ਚੰਗੀ ਆ, ਜਿਵੇਂ ਤਾਜ਼ਾ ਸੂਇਆ ਡੰਗਰ ਕਈ ਪੱਠੇ ਡੱਕੇ ਨਹੀਂ ਖਾਂਦੇ, ਤੇ ਬਹੁਤ ਚੰਗਾ ਵੰਡ ਵੁੰਡ ਬਹੁਤ ਸੋਹਣਾ ਖਾਂਦੀ ਆ।
ਠੀਕ ਹੈ ਜੀ। ਹਾਂਜੀ, ਲਓ ਵੀ,
ਉਂਝ ਵੀ ਠੰਡੀ ਧੀਰੀ ਆ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕੋਈ ਚੋਈ ਜਾਵੇ। ਵੇਖੋ ਉਹ ਆਂਦੇ ਸੀ ਭਾਵੇਂ ਇਹਦੇ ਥੱਲੇ ਬੱਚਾ ਹੋਣਾ ਲਾਓ, ਇਸ ਤਰ੍ਹਾਂ ਹੀ ਮਤਲਬ ਇਹਨੂੰ ਥੱਲੇ ਬਹਿ ਜਾਓ ਇਹਦੇ ਥਾਪੀ ਮਾਰ ਕੇ।
ਹਾਂ, ਮੈਂ ਨਾ ਵੀ ਪੂਰੀ ਜੰਮੀ ਪਲੀ ਜਾਵੇ।
ਹਾਂਜੀ, ਇਸ ਤਰ੍ਹਾਂ ਹੀ ਵੇਖੋ ਆ ਬੱਚੇ ਦੀ ਵੀ ਕੋਈ ਲੋੜ ਨਹੀਂ, ਬਸ ਠੰਡੀ ਬੜੀ ਆ ਮੱਝ।
ਹਾਂ, ਆ ਦੋਸਤੋ ਨੀਲੀ ਦੇ ਪਸ਼ੂ ਕਾਹਦੇ ਹੋਏ ਵੀ ਜੇਕਰ ਆਹ ਗੁਣ ਨਾ ਹੋਏ ਵਿੱਚ, ਠੀਕ ਆ।
ਹਾਂਜੀ, ਇਸ ਤਰ੍ਹਾਂ ਹੀ ਬਹਿ ਕੇ ਇਹ ਵੀ ਨਹੀਂ ਵੀ ਬੱਚਾ ਗਾੜੀ ਬੱਚਾ ਬੱਚਾ ਭਾਵੇਂ ਉੱਥੇ ਲੈ ਜਾਓ, ਤਾਂ ਵੀ ਇਹ ਉਸੇ ਵੇਲੇ ਪੋਲੀ ਬਹੁਤ ਆ ਮੱਝ।
ਹਾਂ, ਲਓ ਵੀ, ਆਹ ਦੇਖੋ।
ਇਸ ਤਰ੍ਹਾਂ ਹੀ ਧਾਰਾਂ ਮਾਰੀ ਜਾਓ, ਚਵਾ ਪਸਮਾ ਬਹੁਤ ਇਹਦਾ ਵਧੀਆ ਇੱਕ ਨੰਬਰ ਦਾ।
ਅੱਛਾ ਵੀਰ ਸਰਮਨ, ਮੁੱਲ ਕੀ ਕਰਦੇ ਆ, ਦਵਾਂਗੇ ਕਿੰਨੇ ਦੀ ਆਪਣੇ ਭੈਣ ਭਰਾਵਾਂ ਨੂੰ ਇਹ?
ਹਾਂਜੀ, ਮੁੱਲ ਵਿੱਚ ਜੇ ਤਾਂ ਆਪਾਂ ਇਹ ਥੱਲੇ ਦੁੱਧ ਅੱਜ ਵੀ ਜਿਹੜਾ ਚੌਦਾਂ ਲੀਟਰ ਦੁੱਧ ਆ, ਬਹੁਤ ਚੰਗਾ ਦੁੱਧ ਆ ਮੇਰੇ ਹਿਸਾਬ ਦੇ ਵਿੱਚ। ਲੋਕੀ ਕਹਿ ਦਿੰਦੇ ਆ ਸਾਡੀ ਮੈਂ ਥੱਲੇ ਵੀਹ ਲੀਟਰ ਦੁੱਧ ਆ, ਕੋਈ ਕਹਿੰਦਾ ਬਾਈ, ਪਰ ਚਲੋ ਮੈਂ ਨਹੀਂ ਐਵੇਂ ਇੰਨਾ ਦੁੱਧ ਮੰਨਦਾ।
ਬਿਲਕੁਲ ਬਿਲਕੁਲ। ਕਹਿੰਦੀਆਂ ਘਾਉਂਦੀਆਂ ਮੱਝਾਂ, ਚੰਗੀਆਂ ਚੰਗੀਆਂ ਮੱਝਾਂ ਇੱਥੇ ਤੱਕ ਪਹੁੰਚ ਗਈਆਂ ਪੰਜਾਂ ਸੱਤਾਂ ਦਿਨਾਂ ਤੱਕ।
ਹਾਂਜੀ, ਜਿਹੜੀ ਚੌਦਾਂ ਲੀਟਰ ਵੀ ਦੁੱਧ ਮੱਝ ਦਿੰਦੀ ਉਹ ਵੀ ਬੜੀ ਜ਼ਿਆਦੀ ਚੰਗੀ। ਮੈਂ ਚੌਦਾਂ ਲੀਟਰ ਜਦੋਂ ਮਿਣੀਆਂ ਲੀਟਰਾਂ ਨਾਲ ਬੜਾ ਹੀ ਜ਼ਿਆਦਾ ਦੁੱਧ ਹੁੰਦਾ ਹੈ।
ਆਹ ਬਿਲਕੁਲ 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 ਬਿਲਕੁਲ
ਬਾਕੀ ਹਲੇ ਵਿੱਚ ਲੱਛਣ ਹੁੰਦੇ, ਚਲੋ ਕੋਈ ਸੌ ਜਾਂ ਦੋ ਚਾਰ ਮਹੀਂ ਹੁੰਦੀਆਂ, ਹਲੇ ਹਲੇ ਬੱਚਾ ਬਿਲਕੁਲ ਤਾਜ਼ਾ ਹੈ।
ਬਿਲਕੁਲ ਜੀ।
ਹਫ਼ਤੇ ਦੀ ਮੰਨ ਕੇ ਤੁਸੀਂ ਚੱਲੋ, ਹਫ਼ਤਾ ਹੋ ਗਿਆ ਹੋਊਗਾ ਇਹਨੂੰ ਸੂਈ ਨੂੰ।
ਹਾਂਜੀ,
ਹਫ਼ਤੇ ਅੰਦਰ ਮੈਲਾ ਮੂਲਾ ਮਾਰ ਕੇ ਇਹਨੇ ਮਤਲਬ ਪੰਦਰਾਂ ਸੋਲਾਂ ਲੀਟਰ ਵੀ ਮੱਝ ਦੁੱਧ ਤੋਲੂਗੀ ਇੰਨਾ ਜਿਹੜਾ ਬੜੇ ਆਰਾਮ ਦੇ ਨਾਲ ਦੁੱਧ।
ਬਿਲਕੁਲ ਬਿਲਕੁਲ।
ਹਾਂਜੀ,
ਵੇਖੋ ਜੀ। ਸੋ ਦੋਸਤੋ ਬਿਲਕੁਲ ਧੁੰਨ ਤੋਂ ਤੇ ਚੂ ਤੱਕ ਜਿਹੜਾ ਲੇਵਾ।
ਬਾਕੀ ਜਿੱਥੋਂ ਲਈ ਉਹਨਾਂ ਘਰ ਵਾਲਿਆਂ ਵੀ ਆਖਿਆ ਠੰਡੀ ਧੀਰੀ ਹੈ, ਲੰਮਾ ਸਮਾਂ ਮਿਲਦੀ ਆ ਗਾੜੀ।
ਠੀਕ ਹੈ,
ਭਾਜੀ ਇਹ ਹੁਣ ਸਾਡਾ ਤੇ ਵਪਾਰ ਦਾ ਕੰਮ ਹੈ, ਗਾੜੀ ਤੇ ਹੁਣ ਇਹ ਸਾਹ ਵਾਲੀ ਚੀਜ਼ ਆਪਾਂ ਕੋਈ ਸਾਹ ਦੀ ਨਹੀਂ ਜਾਰੀ ਦੇ ਸਕਦੇ, ਤੇ ਆਪਦੀ ਵੱਲੋਂ ਅਸੀਂ ਚੰਗਾ ਕਰਕੇ ਜਾਨਵਰ ਲਿਆਂਦਾ ਹੈ।
ਬਿਲਕੁਲ। ਇਹ ਵੀਰ ਸਰਵਨ ਕਿੰਨੇ ਦੀ ਦਵਾਂਗੇ?
ਇਹ ਡੇਢ ਦੀ ਦੇਵਾਂਗੇ ਭਾਜੀ।
ਡੇਢ ਦੀ।
ਹਾਂਜੀ, ਦੁੱਧ ਬਾਕੀ ਤਸੱਲੀ ਅੱਜ ਵੀ ਕੋਈ ਟਾਈਮੋ ਟਾਈਮ ਚੋਲੇ, ਜੇ ਕੋਈ ਆਪਣੇ ਘਰ ਪੰਜ ਸੱਤ ਦਿਨ ਰਹਿੰਦੀ ਆ, ਇਹ ਇੰਨਾ ਹੀ ਸੋਲਾਂ ਸਤਾਰਾਂ ਲੀਟਰ ਦੁੱਧ ਇਹਦੇ ਥੱਲੇ ਚੋ ਕੇ ਦਵਾਂਗੇ ਮੌਕੇ ਤੇ।
ਹਾਂਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਡੇਢ ਲੱਖ ਦੀ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ
ਸੋ ਜਿਹੜਾ ਮੇਰਾ ਵੀਰ ਕੋਈ ਸ਼ੌਂਕ ਰੱਖਦਾ ਪੰਦਰਾਂ ਸੋਲਾਂ ਸਤਾਰਾਂ ਲੀਟਰ ਚੋਣ ਦਾ,
ਹਾਂਜੀ, ਬਾਕੀ ਬੱਚੇ ਵੀ ਚੰਗੇ ਪਾਉਂਦੀ ਆ। ਵੇਖੋ ਆ ਟੀਕਾ ਹੀ ਉਹਨਾਂ ਖਰੀਕੇ ਦਾ ਦੱਸਣ ਡਿਆ ਭਰਾਇਆ ਹੋਇਆ, ਬੱਚਾ ਵੀ ਉਹਨੇ ਪਿਓਰ ਪਾਇਆ।
ਨਹੀਂ ਚੰਗਾ ਬੱਚਾ, ਮਗਰ ਸ਼ਕੀਨ ਘਟਾ ਆ ਗਿਆ, ਬੜੀਆਂ ਮਾਰਕਿੰਗ ਨਿਸ਼ਾਨੀਆਂ ਦੇ ਵਿੱਚ ਆ।
ਹਾਂਜੀ ਹਾਂਜੀ, ਸ਼ਕੀਨ ਕੱਟਾ। ਹਾਂਜੀ, ਜੇ ਕੱਟੀ ਹੋਵੇ ਤੇ ਕੱਟੀ ਦਾ ਜਰਾ ਮਾਰਕੀਟ ਜ਼ਿਆਦੀ ਹੁੰਦੀ, ਨੀਲੀ ਦੀ ਕੱਟੀ ਹੁੰਦੀ।
ਬਿਲਕੁਲ ਜੀ ਬਿਲਕੁਲ।
ਤੇ ਚਲੋ ਕੱਟਾ ਵੀ ਜਿੰਨੇ ਕਿਸੇ ਨੇ ਸ਼ੌਂਕ ਨਾਲ ਪਾਲਣਾ, ਬਹੁਤ ਚੰਗੀ।
ਮੈਂ ਨਾ ਐਡੀ ਮੱਝ ਦੇ ਵਿੱਚੋਂ ਕੋਈ ਪੰਦਰਾਂ ਸਤਾਰਾਂ ਕਿਲੋ ਵਾਲੀ ਦੇ ਵਿੱਚੋਂ ਕੱਟਾ ਆ ਜੇ ਤੇ ਉਹ ਵੀ ਕੋਈ ਘੱਟ ਨਹੀਂ ਹੈਗਾ।
ਉਹ ਵੀ ਚੰਗਾ ਏ ਕੱਟਾ ਵੀ ਬਹੁਤ।
ਉਹ ਵੀ ਗਾਂ ਕਿਸੇ ਨੇ ਵੀਰ ਨੇ ਬਰੀਡਿੰਗ ਕਰਨੀ ਆ ਮਾਲ ਦੇ ਵਿੱਚ, ਉਹ ਵੀ ਗਾਂ ਕਿਤੇ ਨਾ ਕਿਤੇ ਮੁੱਲ ਪਾ ਦਿੰਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਵੀਰ ਜਿੱਥੋਂ ਮੈਂ, ਆਪਾਂ ਝੂਠ ਨਹੀਂ ਬੋਲਦੇ, ਜਿੱਥੋਂ ਮੈਂ ਮੱਝ ਖਰੀਦੀ ਆ ਨਾ, ਉਹਨਾਂ ਦੀ ਪੰਜ ਹਜ਼ਾਰ ਰੁਪਏ ਦੀ ਆਫਰ ਆ, ਇਸ ਤਰ੍ਹਾਂ ਹੀ ਕੱਟਾ ਸਾਨੂੰ ਕੋਈ ਦੇ ਦੇਵੇ।
ਹਾਂਜੀ। ਅੱਛਾ ਜੀ।
ਤੇ ਪਰ ਹੁਣ ਇੰਨੀ ਰਕਮ ਜ਼ਿਆਦੀ ਆ, ਫਿਰ ਕੱਟੇ ਤੋਂ ਬਿਨਾਂ ਮੱਝ ਨਹੀਂ ਕਿਸੇ ਬੰਨੇ ਲੱਗਦੀ।
ਠੀਕ ਹੈ ਜੀ। ਆ ਨਹੀਂ ਨਹੀਂ ਵੇਖੋ ਜੀ, ਚੰਗੀ ਮੱਝ ਦਾ ਕੱਟਾ ਹੋਵੇ ਚਾਹੇ ਕੱਟੀ ਹੋਵੇ, ਉਹ ਮਾਇਨੇ ਨਹੀਂ ਰੱਖਦਾ, ਚਾਹੇ ਕੱਟਾ ਹੋਵੇ ਉਹ ਵੀ ਕੱਟੀਆਂ ਦੇ ਬਰਾਬਰ ਹੀ ਆ।
ਹਾਂਜੀ ਫਿਰ ਹਾਂਜੀ ਹਾਂਜੀ ਕੱਟੀਆਂ ਦੇ ਬਰਾਬਰ ਆ।
ਠੀਕ ਆ ਜੀ। ਇਹਨੇ ਵੀ ਬੜਾ ਹਿੱਸਾ ਪਾਉਣਾ ਕਿਸੇ ਚੰਗੀ ਬਰੀਡ ਦੇ ਵਿੱਚ।
ਹਾਂਜੀ, ਬਹੁਤ ਚੰਗੀ ਆ ਵੀ, ਅੱਖ ਉੱਖ ਬਹੁਤ ਸੋਹਣੀ ਹੈ ਇਹਦੀ ਵੀ।
ਆ ਬਹੁਤ ਖੂਬਸੂਰਤ ਬਿੱਲੀ ਮਣਕੀ ਆ, ਬਿਲਕੁਲ ਸੁਰਖ ਰੈੱਡ ਕੋਲੇ ਆ।
ਹਾਂਜੀ ਹਾਂਜੀ, ਬੜਾ ਸੋਹਣਾ।
ਠੀਕ ਆ।
ਹਾਂ, ਬਾਕੀ ਤੇਜ਼ ਪੂਰਾ ਨਹੀਂ ਤੇ ਕਈ ਠੰਡ ਦੇ ਵਿੱਚ ਮੰਧੋਲੇ ਜਿਹੇ ਹੁੰਦੇ ਆ, ਪੂਰਾ ਫੁੱਲ ਤੇ।
ਆ ਨਹੀਂ ਚੰਗਾ ਨਿੱਗਰ ਨਿੱਗਰ ਕੱਟਾ।
ਫਿਰ ਇਹਦੀ ਮੱਝ ਦੀ ਭਾਜੀ ਗਾੜ ਹੀ ਦੋ ਲੀਟਰ ਤੋਂ ਉੱਪਰ ਆ।
ਠੀਕ ਹੈ ਜੀ।
ਹਾਂਜੀ, ਗਾੜਲੇ ਥਣਾਂ 'ਚ ਦੋ ਤੋਂ ਵੱਧ ਦੁੱਧ ਆ ਅੱਜ ਹੀ ਇਹਦੇ ਥੱਲੇ।
ਠੀਕ ਹੈ।
ਹਾਂਜੀ
ਇਧਰ ਸਰਵਣ ਵੀਰ ਆਪਣੇ ਇੱਕ ਸੈਕਿੰਡ ਨੰਬਰ ਤੇ ਆ ਮੱਝ ਇੱਕ ਖੜੀ ਹੈ।
ਹਾਂਜੀ, ਇਹ ਵੀ ਭਾਜੀ ਇਹ ਕੱਲ ਤੜਕੇ ਦੀ ਸੂਈ ਆ।
ਲਓ ਜੀ। ਲਓ ਦੋਸਤੋ, ਇਹ ਕੱਲ ਤੜਕੇ ਮਾਰਨਿੰਗ ਟਾਈਮ ਸੂਈ ਆ, ਸੂਆ ਕਿੰਨਵਾਂ ਹੋਊਗੀ ਇਹ?
ਹਾਂਜੀ, ਦੂਜੇ ਹਾਂਜੀ, ਇਹ ਤੀਜਾ ਸੂਆ ਸੂਈ ਆ ਭਾਜੀ।
ਮਗਰ ਕੱਟਾ ਇਹਦੇ ਵੀ।
ਹਾਂਜੀ, ਕੱਟਾ ਇਹਦੇ ਮਗਰ ਕਾਲਾ ਕੱਟਾ।
ਬੋਲਾ ਵੀ ਸਰਵਣ ਕਿੰਨਾ?
ਇਹ ਬੋਲਾ ਵੀਰ ਜੀ ਕੱਲ ਤੜਕੇ ਅਸੀਂ ਦਸ ਕੁ ਵਜੇ ਕੋਈ ਸੌਦਾ ਕੀਤਾ, ਬਿਨਾਂ ਦਿਨੇ ਉਹਨਾਂ ਨੇ ਚੋਈ ਸੀ।
ਹਾਂਜੀ।
ਤਿੰਨ ਲੀਟਰ ਮੈਂ ਉਦੋਂ ਚੋਲਿਆ ਤੇ ਪੰਜ ਕਿਲੋ ਰਾਤੀ ਚੋਇਆ ਸੀ ਤੇ ਪੰਜ ਹੀ ਮੈਂ ਦਿਨੇ ਚੋਲਿਆ, ਹਲੇ ਪੂਰੀ ਸਾਫ਼ ਨਹੀਂ ਕੀਤੀ।
ਅੱਛਾ ਜੀ। ਠੀਕ ਹੈ ਜੀ।
ਬਾਕੀ ਇਹ ਵੀ ਚੰਗੀ ਆਪਣੇ ਘਰੋਂ ਹੀ ਲਈ ਆ ਮੱਝ, ਇੱਧਰੋਂ ਲਾਗੋਂ ਹੀ ਆਪਣੇੋਂ, ਤੇ ਚੌਦਾਂ ਪੰਦਰਾਂ ਲੀਟਰ ਦੀ ਤਸੱਲੀ ਤੇ ਮੱਝ ਉਹਨਾਂ ਨੇ ਦਿੱਤੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਚਵਾ ਪਸਮਾ ਬਹੁਤ ਜ਼ਿਆਦਾ ਹੀ ਇਹਦਾ ਵੀ ਵਧੀਆ ਹੈ।
ਲਓ ਦੋਸਤੋ, ਪਿੰਡੇ ਪੁੰਡੇ ਦੀ ਕਰੋ ਚੈੱਕ ਇੱਕ ਵਾਰੀ, ਬਹੁਤ ਖੂਬਸੂਰਤ ਮਾਰਕਿੰਗ ਕਰੋ ਜਾਇਜ਼, ਬਿਲਕੁਲ ਜਾਇਜ਼ ਮਾਰਕਿੰਗ ਆ, ਹਵਾਨੇ ਚੱਡੇ ਦੇ ਨਿਸ਼ਾਨ ਆ।
ਹਾਂਜੀ, ਬਹੁਤ ਜ਼ਿਆਦੀ ਧਾਰ ਮੋਟੀ ਇਹਦੀ। ਹਾਂਜੀ ਹਾਂਜੀ ਹਾਂਜੀ, ਸਾਰੀ ਮੈਂ ਬਾਕੀ ਬਾਕੀ ਇਹ ਨਹੀਂ ਅਸੀਂ ਗੱਲੀ ਬਾਤੀ ਨਹੀਂ ਦੁੱਧ ਆਂਦੇ, ਜਿੰਨਾ ਦੁੱਧ ਅਸੀਂ ਦੱਸਾਂਗੇ ਟਾਈਮੋ ਟਾਈਮ ਅਸੀਂ ਚੋ ਕੇ ਦੇਵਾਂਗੇ।
ਆਹ ਦੇਖੋ। ਠੀਕ ਆ।
ਹੁਣ ਇਹਦਾ ਹਲੇ ਸਾਫ਼ ਹੀ ਨਹੀਂ ਮੱਝ ਕੀਤੀ, ਮਤਲਬ ਡੋਕੇ ਛੱਡੇ ਆ, ਇਹਨੇ ਵੀ ਚੌਦਾਂ ਲੀਟਰ ਤੋਂ ਉੱਪਰ ਹੀ ਮੱਝ ਨੇ ਜਾਣਾ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਆ। ਠੀਕ ਆ।
ਹਾਂ, ਚਵਾ ਪਸਮਾ ਤੋਂ ਪਤਾ ਲੱਗ ਜਾਂਦਾ ਡੰਗਰ।
ਠੀਕ ਆ। ਸੋ ਨਾੜੂ ਬਿਲਕੁਲ ਬੱਚੇ ਦੇ ਨਾਲ ਆ। ਠੀਕ ਆ ਜੀ।
ਹਾਲੇ ਭਾਈ ਕੱਲ ਤੜਕੇ ਸੂਈ, ਹਲੇ ਤੇ ਫੁੱਲ ਫੁੱਲ ਬਹੁਤ ਹੀ ਬਣਨੀ ਹਲੇ, ਹਲੇ ਤੀਜਾ ਡੰਗ ਅਸੀਂ ਦਿਨੇ ਚੋਇਆ ਇਹਦਾ।
ਬਿਲਕੁਲ ਜੀ। ਠੀਕ ਆ।
ਹਾਂਜੀ
ਲਓ ਵੀਰੇ ਤੋੜ ਕੇ ਦਿਖਾ ਦਈਏ। ਠੀਕ ਆ। ਸੋ ਦੋਸਤੋ, ਇਹ ਕੱਲ ਦੀ ਸੂਈ ਆ। ਠੀਕ ਆ ਜੀ।
ਹਾਂਜੀ
ਹੈ ਨੀਲੀ ਅੰਗ ਦੇ ਵਿੱਚ ਆ, ਦੋਨੋਂ ਮੱਝਾਂ ਜਿਹੜੀਆਂ ਨੀਲੀ ਅੰਗ ਦੇ ਵਿੱਚ ਆ, ਨੀਲੀ ਪੱਖ ਦੀਆਂ ਨੇ।
ਹਾਂਜੀ
ਸੋ ਬੋਲਾ ਬਿਲਕੁਲ ਸਾਫ਼ ਕਰ ਦਿੱਤਾ।
ਹਾਂਜੀ ਹਾਂਜੀ, ਬਹੁਤ ਭਾਈ ਚਵਾਈ ਚ ਵੀ ਬਹੁਤ ਇੱਕ ਨੰਬਰ ਦੀ ਆ, ਨਹੀਂ ਤੇ ਕਈ ਡੰਗਰ ਸੂ ਕੇ ਪੱਠੇ ਪੁੱਠੇ ਨਹੀਂ ਖਾਂਦੇ, ਬੜੇ ਵਧੀਆ ਇਹਨੇ ਪੱਠੇ ਪੁੱਠੇ ਖਾਦੇ।
ਠੀਕ ਆ। ਹਾਂ, ਆਹ ਦੇਖੋ।
ਫਿਰ ਇਹ ਵੀ ਬੜੀ ਠੰਡੀ ਧੀਰੀ ਆ, ਕਈ ਡੰਗਰ ਨੂੰ ਨਹੀਂ ਮਾਰਦੇ।
ਸੋ ਹਵਾਨੇ ਚੱਡੇ ਦੀ ਬੜੀ ਸਾਫ਼ ਸੁਥਰੀ ਆ, ਬੈਕ ਸਾਈਡ ਤੋਂ ਤੁਸੀਂ ਵੇਖੋਗੇ।
ਹਾਂਜੀ ਹਾਂਜੀ, ਹਾਲੇ ਦਿਨੇ ਸਾਰੇ ਹਿਸਾਬ ਨਾਲ ਥੋੜੇ ਬਹੁਤੇ ਡੋਕੇ ਰਹਿ ਗਏ।
ਠੀਕ ਆ ਜੀ।
ਅਕਸਰ ਡੰਗਰ ਜਦੋਂ ਸੂੰਦਾ ਨਾ ਭਾਜੀ ਪੰਦਰਾਂ ਦਿਨ ਹੀ ਵਸਦਾ ਆਣ ਕੇ।
ਆਹ ਬਿਲਕੁਲ ਜੀ।
ਜਦੋਂ ਡੰਗਰ ਸੂੰਦਾ ਉਦੋਂ ਦੋ ਚਾਰ ਦਿਨ ਤੇ ਡੰਗਰ
ਬਿਲਕੁਲ ਬਿਲਕੁਲ।
ਡੰਗਰ ਦਾ ਅਸਲ 'ਚ ਪਤਾ ਲੱਗਦਾ ਪੰਦਰਾਂ ਦਿਨਾਂ ਬਾਅਦ ਸੂਣ ਤੋਂ ਵੀ ਇਹ ਕੀ ਕਰਦੀ ਆ।
ਸੋ ਵੰਡ ਵੁੰਡ ਜਿਹੜੀ ਇੱਧਰ ਤੁਹਾਨੂੰ ਦਿਖਾ ਦਿੰਦੇ ਆਪਾਂ। ਠੀਕ ਆ ਜੀ।
ਹਾਂਜੀ
ਵਾਈਟ ਥਣ, ਥਣ ਵੀ ਵਾਈਟ ਆ ਗਏ ਆ ਵਿੱਚ।
ਹਾਂਜੀ ਹਾਂਜੀ, ਬਹੁਤ ਭਾਜੀ ਚਵਾਈ ਵੀ ਫੇਰ ਬੜੀ ਜ਼ਿਆਦੀ ਇੱਕ ਨੰਬਰ ਦੀ ਹੈ ਇਹਦੀ, ਉਹਦੇ ਨਾਲੋਂ ਵੀ ਜ਼ਿਆਦੀ ਪੋਲੀ ਮੱਝ ਹੈ ਚੋਣ ਦੇ ਵਿੱਚ।
ਹਾਂ ਠੀਕ ਹੈ। ਠੀਕ ਹੈ।
ਅੱਛਾ ਵੀਰ ਸਰਵਨ, ਕੀ ਮੁੱਲ ਰਹੂਗਾ ਇਹਦਾ?
ਇਹ ਮੁੱਲ ਭਾਜੀ ਵੇਖ ਲਓ ਤੁਸੀਂ, ਜਿੰਨੇ ਦੀ ਕਹੋਗੇ ਦੇ ਦਿਆਂਗੇ।
ਆ ਨਹੀਂ, ਫਿਰ ਵੀ ਦੱਸ ਦਿਓ ਤੁਸੀਂ।
ਇੱਕ ਪੰਦਰਾਂ ਦੀ ਦੇ ਦਾਂਗੇ।
ਇੱਕ ਪੰਦਰਾਂ ਦੀ।
ਹਾਂਜੀ, ਬਾਕੀ ਭਾਜੀ ਚਲੋ ਜੇ ਦੋਵੇਂ ਮੱਝਾਂ ਇੱਕੇ ਥਾਂ ਤੇ ਚਲੀਆਂ ਜਾਣ, ਭਾਵੇਂ ਕੋਈ ਸਾਡੇ ਨਾਲ ਸਾਈ ਬਿਆਨਾ ਕਰ ਲੇ, ਤੀਹ ਤੋਂ ਉੱਪਰ ਦੁੱਧ ਦੋਵਾਂ ਮੱਝਾਂ ਨੇ ਦੇਣਾ ਹੈ।
ਆ ਆ
ਮੇਰੇ ਮੇਰਾ ਵੀ ਚਲੋ ਹਾਂਦੀ ਵੀ ਸਾਰੀ ਉਮਰ ਮਾਲ ਡੰਗਰ ਚ ਲੰਘ ਗਈ ਆ।
ਹਾਂ,
ਇਹਨਾਂ ਨੇ ਦੋਵਾਂ ਕਰਮਾਂ ਵਾਲੀ ਜੋੜੀ ਨੇ ਤੀਹ ਤੋਂ ਉੱਪਰ ਇਹਨਾਂ ਨੇ ਦੁੱਧ ਤੋਲਣਾ ਵਾ ਦੋਵਾਂ ਜੋੜੀ ਮੱਝਾਂ ਦੀ।
ਠੀਕ ਆ ਜੀ।
ਹਾਂ, ਜੇ ਕੋਈ ਇੱਕ ਘਰ ਵੀ ਚੱਲ ਜਾਏਗਾ ਤੇ ਕੋਈ ਯਾਦ ਕਰੂਗਾ। ਚਵਾ ਪਸਮਾ ਬਹੁਤ ਇਹਨਾਂ ਦੇ ਇੱਕ ਨੰਬਰ ਦੇ।
ਆ ਨਹੀਂ, ਨਸਲ ਚਲੋ ਅਸਲੇ ਵਾਲੀਆਂ, ਨਸਲ ਵਸਲ ਵਾਲੀਆਂ ਵੀ, ਇਹ ਕਿਹੜਾ ਵੀ ਚਲੋ ਕ੍ਰਾਸ ਦੋਗਲੀਆਂ।
ਹਾਂਜੀ, ਨਸਲ ਵਾਲੇ। ਹਾਂਜੀ ਹਾਂਜੀ
ਲਓ ਦੋਸਤੋ, ਇੱਕ ਪੰਦਰਾਂ ਦੇ ਵਿੱਚੋਂ ਛੋਟ ਛੱਪਾ ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ।
ਹਾਂਜੀ ਹਾਂਜੀ ਬਾਕੀ ਚਵਾ ਪਸਮਾ ਬਹੁਤ ਜ਼ਿਆਦਾ ਹੀ ਇਹਦਾ ਵਧੀਆ, ਇੱਕ ਨੰਬਰ ਦੀ ਚਵਾਈ ਆ।
ਤੇ ਠੀਕ ਆ ਜੀ।
ਤੀਜਾ ਸੂਆ ਇਹ ਸੂਈ, ਇਹ ਵੀ ਆਵੇ ਅੱਖ ਉੱਖੇ ਦੀ ਵੀ ਬਹੁਤ ਸੋਹਣੀ ਬਿੱਲੀ ਅੱਖ ਆ।
ਹਾਂ,
ਚਲਾ ਲੋਕੀ ਹੁਣ ਘਰਾਂ ਘਰਾਂ ਵਾਲੇ ਮਾਲੀ ਮੂਲੀ ਲੋਕਾਂ ਮੋਹਰਾ ਜਿੱਦ ਰੱਖੀ, ਉਹ ਤੋਂ ਲਵਾ ਲੂ ਦਿੰਦੇ ਆ ਕੱਟੇ ਤਾਂ ਕਾਲੇ ਆ ਜਾਂਦੇ।
ਬਿਲਕੁਲ ਜੀ ਬਿਲਕੁਲ।
ਹੁਣ ਉਹ ਵੀ ਉਹਨਾਂ ਸ਼ੌਂਕ ਦੇ ਨਾਲ ਮੱਝ ਬੜੀ ਜ਼ਿਆਦੀ ਤਸੱਲੀ ਉਹ ਮੈਂ ਇਹਦੀ ਮਿਲੀ ਆ।
ਔਰ ਉਹਨਾਂ ਸਪੈਸ਼ਲ ਚਲੋ ਲਵਾਇਆ ਚਾਹੇ ਚਾਹੇ ਨੀਲੀ ਦਾ ਚੰਗਾ ਸੀਮਨ ਰਖਾਇਆ ਉਹਨਾਂ ਨੇ।
ਹਾਂਜੀ, ਤੇ ਉਹਨਾਂ ਟੀਕਾ ਭਰਾਇਆ ਹੈ। ਹਾਂਜੀ, ਇਹ ਆਪਣੇ ਵਰਗੇ ਚਾਰੇ ਜ਼ਿਮੀਂਦਾਰ ਹੀ ਆ ਜਿੱਥੋਂ ਲਈ ਆ, ਕੋਈ ਬਹੁਤੇ ਵਾਲ ਫੇਲ ਵਾਲੇ ਬੰਦੇ ਨਹੀਂ।
ਹਾਂ, ਤੇ ਪਸ਼ੂ ਸੌਰਨਾ ਚਾਹੀਦਾ, ਫਿਰ ਜੇ ਤੋਂ ਮਰਜ਼ੀ ਟਪਾ ਦਿੰਦੇ ਆ, ਉਹ ਨਸਲ ਨੂੰ ਨਹੀਂ ਵੇਂਦੇ ਵੀਰ ਕਈ।
ਬਾਕੀ ਦੁੱਧ। ਹਾਂਜੀ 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 ਹਾਂਜੀ
ਇੱਧਰ ਵੀਰ ਸਰਵਨ, ਆਪਣੇ ਕੋਲ ਜਿਹੜੀ ਆਹ ਮੱਝ ਆ ਗਈ ਤੀਜੇ ਨੰਬਰ ਤੇ।
ਇਹ ਵੀ ਜੀ ਮੱਝ ਬਿਲਕੁਲ ਤਾਜ਼ੀ ਸੂਈ ਹੈ, ਥੋੜੇ ਚਿਰ ਦੀ ਸੂਈ ਆ।
ਓਕੇ, ਅੱਛਾ ਜੀ।
ਇਹਦਾ ਬੱਚਾ ਨਹੀਂ ਜੀ ਹੈਗਾ। ਇਸ ਤਰ੍ਹਾਂ ਹੀ ਪਹਾੜੇ ਤੇ ਮਿਲਦੀ ਆ, ਵੰਗਾ ਮਗਲੀਆਂ ਲੱਤਾਂ ਨੂੰ ਗਿੱਝਾ ਹੈ ਤੇ ਪਹਾੜਾ ਪਾ ਕੇ ਚੋ ਲਈਦੀ ਆ।
ਹਾਂ
ਟੀਕਾ ਟੂਕਾ ਪਹਿਲਾਂ ਜਿੱਦਣ ਮੈਨੂੰ ਲਿਆਂਦੀ ਨੂੰ ਅੱਜ ਚਾਰ ਦਿਨ ਹੋ ਗਏ ਆ, ਦੋ ਦਿਨ ਇਹਨੂੰ ਟੀਕਾ ਲਾ ਕੇ ਚੋਈ ਆ।
ਹਾਂਜੀ, ਅੱਛਾ।
ਟੀਕਾ ਲਾ ਕੇ ਵੀ ਇਹਨੇ ਲੱਤ ਨਹੀਂ ਲਾਈ, ਮਗਰ ਜੂੜ ਤੇ ਗਿੱਝੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ, ਧਾਰ ਦੋ ਤੇ ਪਸਮ ਪੈਂਦੀ ਇੱਕ ਮਿੰਟ।
ਆ ਕਿੰਨੇ ਦਿਨ ਦੱਸੇ ਸੂਈ ਨੂੰ?
ਇਹਨੂੰ ਭਾਈ ਕੋਈ ਦਸ ਪੰਦਰਾਂ ਵੀਹ ਦਿਨ ਹੋ ਗਏ ਹੋਣਗੇ, ਵੀਹਾਂ ਤੋਂ ਅੰਦਰ ਹੀ ਆ।
ਦੁੱਧ ਕਿੰਨਾ, ਦੁੱਧ ਕਿੰਨਾ ਇਸ ਵਕਤ?
ਦੁੱਧ ਦੇ ਥੱਲੇ ਤੇਰਾਂ ਲੀਟਰ ਮਿਣਵਾ, ਬਾਰਾਂ ਕਿਲੋ ਦੁੱਧ ਭਾਜੀ ਕੋਈ ਤੋਲ ਕੇ, ਜੇ ਕੋਈ ਦੂਰ ਵਾਲਾ ਵੀਰ ਖਰੀਦਦਾ ਹੈ, ਸ਼ਾਮਾਂ ਨੂੰ ਚੋ ਕੇ ਕੰਡੇ ਦੇ ਦੁੱਧ ਵੀਡੀਓ ਕਾਲ ਤੇ ਵਿਖਾ ਸਕਦੇ ਆ।
ਤੇਰਾਂ ਲੀਟਰ। ਆ ਨਾ, ਠੀਕ ਆ ਜੀ,
ਦਿਨੇ ਵੀ ਵੀਡੀਓ ਕਾਲ ਤੇ ਕੰਡੇ ਦੇ ਬਾਰਾਂ ਲੀਟਰ ਤੋਲ ਕੇ ਦਵਾਂਗੇ ਦੁੱਧ। ਹਾਲੇ ਸਾਡੇ ਕੋਲ ਆਈ ਨੂੰ ਇਹਨੂੰ ਚਾਰ ਦਿਨ ਹੋ ਗਏ, ਇਹਨੇ ਦੁੱਧ ਹਲੇ ਵਧਣਾ ਏ ਮੱਝ ਨੇ।
ਠੀਕ ਹੈ, ਠੀਕ ਆ। ਸੂਆ ਹੋਊਗਾ ਦੂਜਾ ਕਿ ਤੀਜਾ?
ਸੂ ਹਾਂ, ਤੀਜਾ ਸੂਆ ਏ।
ਲਓ ਜੀ, ਤੀਜਾ ਸੂਆ ਦੋਸਤੋ, ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ ਤੁਹਾਨੂੰ।
ਹਾਂਜੀ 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 ਇਹ ਤਾਂ ਲਾਗੋਂ ਆਪਣੇ ਉਹ ਵੀ ਖਰੀਦੀ, ਐਡੀ ਦੂਰੋਂ ਨਹੀਂ ਮੱਝ ਆਈ।
ਵੀਹਾਂ ਕੁ ਦਿਨਾਂ ਦਾ ਸਮਾਂ ਹੋ ਗਿਆ ਤੇ ਬਾਰਾਂ ਲੀਟਰ ਤੋਂ ਪਲੱਸ ਹੀ ਦੁੱਧ। ਠੀਕ ਆ ਜੀ। ਸੋ ਬਾਰਾਂ ਲੀਟਰ ਤੋਂ ਪਲੱਸ ਦੁੱਧ
ਬਾਕੀ ਬੱਚੇ ਲਾਉਣ ਨੂੰ ਭਾਵੇਂ ਇਹਨਾਂ ਨੇ ਮਗਰ ਕਿੰਨੇ ਮਰਜ਼ੀ ਲਿਆ ਕੇ ਬੰਨ੍ਹਦੇ, ਅਸੀਂ ਉਹ ਕੰਮ ਨਹੀਂ ਕਰਨਾ।
ਆ। ਨਹੀਂ ਜੀ, ਗੱਲ ਹੈ ਵੀ ਜੋ ਓਰੀਜਨਲ ਕੰਮ ਉਹੀ ਗੱਲ ਕਰਾਂਗੇ, ਦੱਸਾਂਗੇ ਆਪਾਂ।
ਜਿਹੜੀ ਦਾ ਬੱਚਾ ਮਰ ਗਿਆ ਉਹ ਬੱਚੇ ਤੋਂ ਬਿਨਾਂ ਹੀ ਜਾਊ। ਹਾਂਜੀ ਹਾਂਜੀ ਹਾਂਜੀ, ਲਾਉਣ ਦੇ ਲੋਕੀ ਛੇ ਕਿਲੋ ਵਾਲੀ ਮੈਂਹ ਦੇ ਮਗਰ ਬੱਚਾ ਬੰਨ ਦਿੰਦੇ ਆ।
ਉਹ ਦੋਸਤੋ ਓਰੀਜਨਲ ਗੱਲ ਹੀ ਹੈ, ਠੀਕ ਹੈ ਜੀ। ਪਹਾੜੇ ਤੇ ਬਿਲਕੁਲ ਪਹਾੜੇ ਤੇ ਮਿਲਦੀ ਆ।
ਹਾਂਜੀ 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 ਬਹੁਤ ਦੁੱਧ ਨੂੰ ਬਹੁਤ ਖਰੀ ਹੈ।
ਸੋ ਚਾੜ ਤੇ ਲੱਗੀ ਆ ਕਰਮਾਂ ਵਾਲੀ, ਵੀਹਾਂ ਦਿਨਾਂ ਦੀ ਸੂਈ ਆ ਤੇ ਪੁੱਠੇ ਪੱਠੇ ਦੀ ਚੌੜਾਈ ਤੁਸੀਂ ਕਰੋ ਚੈੱਕ, ਠੀਕ ਆ।
ਹਾਂਜੀ,
ਸੋ ਤੀਜਾ ਸੂਆ, ਧਾਰ ਵੀ ਅਗਲੇ ਪਿਛਲੇ ਥਣਾਂ ਦੀ ਬਰਾਬਰ ਪੂਰੀ ਧਾਰਾ ਧੁਰਾ ਦੀ।
ਬਿਲਕੁਲ ਭਾਜੀ ਸਾਈਡ ਹੈਗੀ ਆ, ਇੱਕ ਧਾਰ ਦਾ ਵੀ ਇੱਕ ਬੂੰਦ ਦਾ ਵੀ ਫਰਕ ਨਹੀਂ ਹੈਗਾ।
ਹਾਂ, ਠੀਕ ਆ ਜੀ। ਸੋ ਬਹਿਣੀ ਵਾਲੀ ਬੇਸ਼ੱਕ ਸਾਈਡ ਨੁੱਕਾ ਭੰਨਦੀ ਆ।
ਹਾਂਜੀ, ਜਿਹੜੀ ਗੱਲ ਜਿਹੜੇ ਡੰਗਰ 'ਚ ਨੁਕਸ ਹੋਊਗਾ ਉਹ ਦੱਸਾਂਗੇ।
ਹਾਂ,
ਆ ਕੱਟੀ ਬੰਨ੍ਹ ਦੇ ਪੁੱਤ ਪਿਛਾਂ ਮੈਂ ਇਹਦੀ ਕੱਟੀ ਬੰਨ੍ਹ ਦੇ।
ਲਓ ਜੀ, ਠੀਕ ਆ। ਸੋ ਹਵਾਨੇ ਚੱਡੇ ਦੀ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਹਾਂਜੀ, ਬਹੁਤ ਭਾਈ ਹਾਲੇ ਬੜੀ ਚੰਗੀ ਮੈਂ ਬਣਦੀ ਹੈ ਥੱਲਿਓਂ ਇਹ।
ਫੇਸ ਬੰਦ ਜਿਹੜੀ ਆਪਸੀ ਥਣਾਂ ਤੇ ਕੋਈ ਦੋ ਦੋ ਤਿੰਨ ਤਿੰਨ ਇੰਚ ਤੇ ਥਣ।
ਬਿਲਕੁਲ, ਦੁੱਧ ਚੰਗਾ ਬਾਰਾਂ ਲੀਟਰ ਤੋਂ ਪਲੱਸ ਹੀ ਆ।
ਹਾਂਜੀ, ਬਾਰਾਂ ਬਾਈ ਟਾਈਮੋ ਟਾਈਮ ਤੋਲ ਕੇ।
ਹਾਂ
ਇੱਕ ਹੁੰਦਾ ਨਾ ਆਪਾਂ ਝੱਗ ਚੁੱਗ ਵਾਲਾ ਮਿਣ ਕੇ ਦੇਨੇ ਆ, ਜੇ ਕੋਈ ਵੀਰ ਲਾਗੇ ਵਾਲਾ ਤੇ ਦੋ ਟਾਈਮ ਤੋਲ ਕੇ ਦੁੱਧ ਲੈ ਜੇ, ਜੇ ਕੋਈ ਦੂਰੋਂ ਵੀਰ ਖਰੀਦਦਾ ਤੇ ਆਪਾਂ ਉਹਨੂੰ ਸਾਹਮਣੇ ਬਾਲਟੀ ਇਸ ਤਰ੍ਹਾਂ ਸਾਹਮਣੇ ਚਵਾ ਕੇ ਤੋਲ ਕੇ ਕੰਡੇ ਦੇ ਉੱਤੇ ਦੁੱਧ ਦਵਾਂਗੇ ਬਾਰਾਂ ਲੀਟਰ।
ਹਾਂ ਠੀਕ ਹੈ। ਸਰਵਣ ਵੀਰ, ਕੀ ਮੁੱਲ ਰਹੂਗਾ ਇਹਦਾ?
ਇਹ ਨੱਬੇ ਹਜ਼ਾਰ ਰੁਪਏ ਦਵਾਂਗੇ ਭਾਜੀ।
ਨੱਬੇ ਦੀ।
ਹਾਂਜੀ
ਲਓ ਦੋਸਤੋ, ਨੱਬੇ ਹਜ਼ਾਰ ਦੀ ਇਹ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਹਾਂਜੀ
ਸੋ ਪਹਾੜੇ ਵੰਡੇ ਤੇ ਆ ਇਹ, ਤੁਸੀਂ ਨੋਟ ਕਰ ਲਿਓ, ਠੀਕ ਆ ਜੀ।
ਹਾਂਜੀ ਹਾਂਜੀ।
ਬਿਨ ਬੱਚੇ ਹੋ
ਬਾਕੀ ਬੰਨਾਂ ਨੂੰ ਭਾਵੇਂ ਬੱਚਾ ਜਾਂ ਮਗਰ ਬੰਨ੍ਹਦੇ ਆ, ਕਈ ਕਹਿੰਦੇ ਤੇ ਝੱਲਦੀ ਨਹੀਂ, ਉਹ ਪਤਾ ਹੁੰਦਾ ਤੇ ਬਗਾਨਾ ਹੀ ਆ।
ਆਹ
ਤੇ ਆਪਾਂ ਇਹ ਕੰਮ ਨਹੀਂ, ਜਿਤਨਾ ਹੀ ਮਤਲਬ ਬੱਚੇ ਤੋਂ ਬਿਨਾਂ ਤੇ ਬੱਚੇ ਤੋਂ ਬਿਨਾਂ ਹੀ ਵੇਚਾਂਗੇ। ਇਹ ਨਹੀਂ ਵੀ ਕੋਈ ਆਪਾਂ ਇਹਨਾਂ ਨੂੰ ਬੱਚੇ ਲਾ ਦਾਂ।
ਆ ਬਿਲਕੁਲ ਜੀ। ਨਹੀਂ ਨਹੀਂ, ਸਹੀ ਗੱਲ ਹੀ ਆਪਾਂ ਕਰਾਂਗੇ, ਜੋ ਵੀ ਆ, ਜੋ ਸਹੀ ਉਹ ਕੰਮ।
ਹਾਂਜੀ ਹਾਂਜੀ, ਜੋ ਹੋਊਗਾ ਉਹ ਹੀ ਆ। ਲਓ ਤੁਸੀਂ ਹੁਣ ਕਿੰਨੀਆਂ ਵੀਡੀਓ ਪਾਈਆਂ ਏ, ਕਦੀ ਵੀ ਆਪਾਂ ਕਿਸੇ ਕੋਲੋਂ ਲਾਮਾ ਨਹੀਂ ਲਿਆ।
ਬਿਲਕੁਲ ਬਿਲਕੁਲ
ਜਿਹੜੀ ਸੱਚਾਈ ਆ ਉਹ ਸੱਚਾਈ ਨਾਲ ਡੰਗਰ ਵਿਕੂਗਾ।
ਬਿਲਕੁਲ। ਅੱਗੇ ਚੌਥੇ ਨੰਬਰ ਤੇ ਇੱਧਰ ਗੱਲ ਕਰ ਲਈਏ, ਇਹ ਝੋਟੀ ਕਿਵੇਂ ਆ ਵੀਰ?
ਇਹ ਭਾਈ ਸੂਈ ਨੂੰ ਅੱਜ ਚਾਰ ਦਿਨ ਹੋ ਗਏ ਆ।
ਚਾਰ ਦਿਨ ਹੋ ਗਏ ਆ।
ਹਾਂਜੀ, ਉਹ ਕੱਟੀ ਇਹਦੀ ਮੇਰਾ ਖਿਆਲ ਇੰਨਾ ਚ ਹੋਈ ਆ।
ਠੀਕ ਆ। ਚਿੱਟੇ ਫੁੱਲ ਵਾਲੀ ਮੱਥੇ 'ਚ।
ਹਾਂਜੀ, ਇਹੋ ਹੀ। ਹਾਂਜੀ
ਲਓ ਵੀ ਇਹਦੀ ਕੱਟੀ ਆ, ਚਾਰ ਕੁ ਦਿਨ ਦਾ ਦੋਸਤੋ ਸਮਾਂ ਹੋ ਗਿਆ। ਬੱਚਾ ਕੋਲ ਤੁਹਾਨੂੰ ਦਿਖਾ ਦਈਏ।
ਹਾਂਜੀ
ਚੌਥੇ ਨੰਬਰ ਤੇ ਆਪਾਂ ਦਿਖਾ ਰਹੇ ਆ ਤੇ ਚਾਰ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ
ਇਹ ਕੱਟੀ ਆ ਇਸ ਝੋਟੀ ਦੀ, ਆਹ ਦੇਖੋ ਸੂਆ ਇਹ ਵੀ ਕਿੰਨਵਾਂ ਮੰਨਦੇ?
ਹਾਂਜੀ। ਸੂਆ ਭਾਈ ਇਹ ਵੀ ਭਾਵੇਂ ਸਹੀ ਦੂਜਾ ਕਹਿ ਦਈਏ, ਇਹ ਅਸਲ ਤੀਜਾ ਹੀ ਸੂਈ ਆ।
ਹਾਂ
ਇਥੋਂ ਪਿੰਡੋਂ ਹੀ ਲਿਆ ਮਾਲ, ਕੋਈ ਦੂਰੋਂ ਮਾਲ ਨਹੀਂ ਕਲਿਆ, ਲਾਗੋਂ ਬੰਨੇ ਹੋਈ ਆਇਆ।
ਠੀਕ ਹੈ ਜੀ। ਲਓ ਜੀ, ਦੇਖ ਬਖਾਲਾ ਬੇਸ਼ੱਕ ਦੂਜੇ ਵੀ ਆ, ਪਰ ਤੀਜੇ ਆ ਜਿਹੜਾ ਕੰਮ, ਠੀਕ ਆ।
ਹਾਂਜੀ, ਸਹੀ ਹੈ, ਹਰ ਵਾਰੀ ਆਈ ਮੈਂ ਭਾਈ ਸੂਏ ਤੇ ਗਿਣਨ ਵਾਲੀ ਗੱਲ ਹੁੰਦੀ, ਭਾਵੇਂ ਡੰਗਰ ਦੇ ਵੀਹ ਸੂਏ ਪੀਲਾ।
ਬੋਲੇ ਬੋਲੇ ਜੇ ਮੰਨ ਲਈਏ ਕਿੰਨਾ ਹੋਊਗਾ ਹੁਣ?
ਹਾਂਜੀ, ਦਸ ਕਿਲੋ ਬੋਲਾ ਹੈ ਥੱਲੇ ਭਾਜੀ, ਨੌ ਲੀਟਰ ਅਸੀਂ ਕੱਟੀ ਨੂੰ ਛੱਡ ਕੇ ਦੁੱਧ ਚੋ ਲੈਨੇ ਆ।
ਲਓ ਜੀ, ਠੀਕ ਆ ਜੀ।
ਹਾਂਜੀ
ਲਓ ਦੋਸਤੋ, ਦਸ ਲੀਟਰ ਬੋਲਾ ਹੈ, ਅੱਜ ਚੌਥਾ ਕੁ ਦਿਨ ਆ ਸੂਈ ਨੂੰ ਤੇ ਤੀਜਾ ਸੂਆ।
ਹਾਂਜੀ ਹਾਂ
ਬਾਕੀ ਤੁਸੀਂ ਮੱਝ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ।
ਹਾਂਜੀ। ਹਾਂ, ਧਲਿਆਰੇ ਦੀ ਔਲ ਕਰਦੀ, ਜਵਾਬ ਪਸਮਾ ਬਹੁਤ ਚੰਗਾ ਇਹਦਾ।
ਆਹ ਦੇਖੋ, ਆਹ ਦੇਖੋ, ਠੀਕ ਆ ਜੀ। ਵੈਸੇ ਹੁਣ ਬਿਲਕੁਲ ਜਿਹੜਾ ਸਮਾਂ ਚੁਬਾਈ ਦਾ ਹੋਈ ਜਾਂਦਾ, ਜਿਵੇਂ ਜਿਵੇਂ ਸ਼ਾਮ ਪਈ ਜਾਂਦੀ ਉਵੇਂ ਉਵੇਂ ਪਸ਼ੂ ਬਿਲਕੁਲ ਲੇਵੇ ਵਾਲੇ ਪਾਸਿਓਂ ਭਰਨੇ ਸ਼ੁਰੂ ਹੋ ਗਏ ਆ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਇਸ ਮੱਝ ਦੇ ਥੱਲੇ ਦੋਸਤੋ ਕੋਈ ਤੁਹਾਨੂੰ ਬੋਲਾ ਹੀ ਦੱਸਤਾ ਕੋਈ ਦਸ ਲੀਟਰ, ਨੌ ਨੌ ਲੀਟਰ ਤੋਂ ਪਲੱਸ।
ਹਾਂਜੀ, ਨੌ ਲੀਟਰ ਤੋਂ ਉੱਪਰ ਹੀ ਭਾਜੀ ਅਸੀਂ ਚੋਣੇ ਜਿਹੜਾ ਅਸੀਂ। ਹਾਂਜੀ, ਜਿਹੜਾ ਅਸੀਂ ਬੱਚੇ ਨੂੰ ਛੱਡ ਕੇ ਚੋ ਲੈਨੇ ਆ। ਬਾਕੀ ਗਿਆਰਾਂ ਬਾਰਾਂ ਲੀਟਰ ਇਹਨੇ ਮੈਂ ਦੁੱਧ ਦੇਣਾ ਹੈ।
ਠੀਕ ਆ, ਠੀਕ ਆ ਬਾਈ।
ਹਾਂਜੀ,
ਅੱਛਾ ਵੀਰ ਸਰਵਣ, ਦੀ ਕੀ ਡਿਮਾਂਡ ਕਰਤੀ ਫਿਰ?
ਇਹਦੀ ਪੂਰਾ ਲੱਖ ਰੁਪਈਆ ਭਾਜੀ।
ਲੱਖ ਜਾਇਜ਼ ਜਾਇਜ਼ ਕਰਕੇ ਦੇ ਦਈਏ।
ਹਾਂਜੀ, ਕੋਈ ਨਹੀਂ, ਜਦੋਂ ਕੋਈ ਵੀਰ ਆਊਗਾ ਕੋਈ ਮੌਕੇ ਦੇ ਵਾਧਾ ਘਾਟਾ ਆਪਾਂ ਕਰ ਲਾਂਗੇ।
ਠੀਕ ਹੈ ਭਾਜੀ।
ਹਾਂਜੀ
ਇੱਧਰ ਦੋਸਤੋ ਇੱਕ ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ, ਇੱਕ ਪੰਜਵੇਂ ਨੰਬਰ ਤੇ ਆ ਝੋਟੀ ਦਿਖਾ ਦਿੰਨੇ ਆ, ਠੀਕ ਆ।
ਹਾਂਜੀ, ਇਹ ਹਾਂਜੀ, ਇਹ ਜਫਰਾਬਾਦੀ ਨਸਲ ਚ ਜੇ।
ਅੱਛਾ ਜੀ,
ਹਾਂਜੀ, ਇਹ ਇਹਨੂੰ ਮਹੀਨਾ ਹੋ ਗਿਆ ਪੂਰਾ ਸੂਈ ਨੂੰ।
ਤੇ ਕੱਦ ਕੁੱਦ ਪੂਰਾ ਉੱਚਾ ਹੈ।
ਹਾਂਜੀ, ਕੱਟਾ ਇਹਦੇ ਮਗਰ ਹੈਗਾ ਏ, ਗਿਆਰਾਂ ਲੀਟਰ ਤੋਂ ਪਲੱਸ ਜਿਹੜਾ ਇਹਦਾ ਦੁੱਧ ਚੋ ਕੇ ਦਵਾਂਗੇ।
ਆ ਗਿਆਰਾਂ ਲੀਟਰ ਤੋਂ ਪਲੱਸ।
ਹਾਂਜੀ, ਗਿਆਰਾਂ ਤੋਂ ਪਲੱਸ, ਮਹੀਨਾ ਹੋ ਗਿਆ ਪੂਰਾ ਵੀ ਕੱਟਾ ਹੈਗਾ।
ਮਗਰ ਕੱਟਾ ਕਿੰਨੇ ਦਿਨਾਂ ਦੀ ਸੂਈ ਦੱਸੀ? ਮਹੀਨੇ ਕੁ ਦੀ ਆ।
ਹਾਂਜੀ, ਹਾਂ ਬੱਚਾ ਮੌਜੂਦ ਹੈ ਇਹਦਾ।
ਬੱਚਾ ਕੋਈ ਨਹੀਂ, ਆਪਾਂ ਦਿਖਾ ਦਾਂਗੇ। ਸੋ ਮਹੀਨੇ ਕੁ ਦੀ ਦੋਸਤੋ ਸੂਈ ਆ।
ਹਾਂਜੀ, ਦੂਜਾ ਸੂਆ ਹੀ ਇਹ ਕਰਕੇ ਲਈ ਆ।
ਹੈ ਦੂਜਾ ਕਿ ਤੀਜਾ ਹੀ ਇਹ ਵੀ?
ਇਹ ਜਫਰਾ ਜਰਾ ਸਿੰਗ ਖੁੱਲੇ ਆ, ਭਾਵੇਂ ਛੋਟੇ ਸਿੰਗ ਵਾਲੀ ਲੋਕੀ ਪੰਜਵੇਂ ਸੂਏ ਵੀ ਹੋਵੇ ਉਹਨੂੰ ਵੀ ਲੋਕੀ ਦੂਜੇ ਹੀ ਕਹਿ ਦਿੰਦੇ ਆ।
ਦੂਜਾ ਹੀ। ਹਾਂ, ਦੂਜਾ ਹੀ ਕਹੀ ਜਾਂਦੇ ਆ। ਅੱਠਵੇਂ ਸੱਤਵੇਂ ਹੋਵੇ ਤੇ ਉਹ ਵੀ, ਅੱਠਵੇਂ ਸੱਤਵੇਂ ਹੋਵੇ ਉਹ ਵੀ ਤਾਂ।
ਇਹ ਸਹੀ ਦੂਜੇ ਹੀ ਸੂਈ ਆ।
ਹਾਂ ਬਿਲਕੁਲ,
ਲੋਕੀ ਭਾਜੀ ਕਿਸੇ ਦੀ ਭਾਵੇਂ ਮੱਝ ਬਾਰ੍ਹਵੇਂ ਸੂਏ ਹੋਵੇ, ਅੱਜ ਤੱਕ ਕਦੀ ਚੌਥੇ ਤੋਂ ਪੰਜਵਾਂ ਸੂਆ ਕਦੀ ਕਿਸੇ ਨੇ ਦੱਸਿਆ ਨਹੀਂ ਜੀ।
ਹਾਂ
ਤੇ ਸਾਡੀ ਕਦੀ ਨਹੀਂ ਕਿਸੇ ਨੇ ਆਖਿਆ ਸਾਡੀ ਮੈਂ ਪੰਜਵੇਂ ਸੂਏ ਆ।
ਨਹੀਂ ਕਹਿੰਦਾ ਕੋਈ ਵੀ ਹੈਗਾ, ਬਿਲਕੁਲ ਇਸ ਤਰ੍ਹਾਂ ਹੀ ਆ।
ਹਾਂਜੀ, ਭਾਵੇਂ ਦਸ ਸੂਏ ਪੀਤੇ।
ਲਓ ਵੀ ਕਿਸਾਨ ਵੀਰੋ, ਅੱਗੇ ਪੰਜਵੇਂ ਨੰਬਰ ਤੇ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ।
ਹਾਂਜੀ ਹਾਂਜੀ ਹਾਂ
ਤੀਜਾ ਸੂਆ ਕੋਈ ਵੀਰ ਮੰਨ ਲੇ ਤੇ ਮਹੀਨੇ ਕੁ ਦੀ ਸੂਈ ਆ।
ਬੱਚਾ ਮਗਰ ਤੇ ਕੱਟਾ ਮੇਲ ਆ, ਉਹ ਵੀ ਤੁਹਾਨੂੰ ਦਿਖਾ ਦਾਂਗੇ।
ਹਾਂਜੀ,
ਤੇ ਗਿਆਰਾਂ ਲੀਟਰ ਤੋਂ ਪਲੱਸ, ਗਿਆਰਾਂ ਲੀਟਰ ਤੋਂ ਪਲੱਸ ਦੁੱਧ,
ਪਲੱਸ ਹੈ ਦੁੱਧ ਫਿਰ ਬਿਲਕੁਲ ਪੂਛ ਤੱਕ ਹੀ ਕਾਲੀ ਆ, ਵੇਖ ਲਓ ਕਿਤੇ।
ਠੀਕ ਆ। ਇੱਕ ਰੰਗ ਆ, ਮੱਥੇ ਤੋਂ ਪੂਛ ਤੱਕ ਨੋਟ ਕਰ ਲਓ, ਇੱਕ ਰੰਗ ਆ, ਬਿਲਕੁਲ ਬਲੈਕ ਆ।
ਹਾਂਜੀ, ਪੂਛ ਤੇ ਵੀ। ਹਾਂਜੀ,
ਕੱਦ ਉੱਚਾ, ਠੀਕ ਆ ਜੀ, ਕੱਦ ਉੱਚਾ, ਬਾਕੀ ਸਿੰਗਲ ਹੱਡੀ ਦੀ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ ਤੇ ਚਵਾ ਪਸਮਾ ਦੀ ਚੰਗੀ ਵੀਰ ਦੱਸ ਰਿਹਾ।
ਹਾਂ, ਬਹੁਤ ਚਵਾਸ ਪਸਮਾ ਬਹੁਤ ਸੋਹਣਾ ਹੈ, ਠੰਡੀ ਧੀਰੀ ਬੜੀ ਆ, ਆ ਪਸਮਗੇ ਥਣ ਪੂਰੇ ਵਧੀਆ ਬਣਾ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਸੋ ਹਵਾਨਾ ਪੂਰਾ ਨਿੱਗਰ ਆ, ਠੀਕ ਹੈ ਜੀ, ਕਸਮੇ ਲੇਵੇ ਦੇ ਵਿੱਚ, ਨਿੱਗਰ ਲੇਵੇ ਦੇ ਵਿੱਚ।
ਹਾਂਜੀ, ਬੜੀ ਜ਼ਿਆਦਾ ਫਿਰ ਝਾੜਦੀ ਬੜੀ ਆ, ਜਦੋਂ ਚੋਲੇ ਦੀ ਚੱਡਾ ਚੁੱਡਾ ਪੂਰਾ ਝਾੜਦੀ ਆ।
ਠੀਕ ਹੈ ਜੀ। ਸੋ ਗਿਆਰਾਂ ਲੀਟਰ ਇਹ ਮੈਂ ਦੇ ਥੱਲੇ ਦੋਸਤੋ ਦੁੱਧ ਹਾਜ਼ਰ ਆ।
ਗਿਆਰਾਂ ਤੋਂ ਪਲੱਸ ਹੀ ਹੋਊਗਾ ਭਾਜੀ, ਜਿਹੜਾ ਇਹ ਨਹੀਂ ਬਈ ਕਈ ਕਹਿ ਦਿੰਦੇ ਆ ਗਿਆਰਾਂ ਸਾਰੀਆਂ ਥੱਲੇ ਦਸ ਕਹਿੰਦਾ ਬੜਾ ਏ, ਬਾਕੀ ਅਸੀਂ ਦਾਣਾ ਡੰਗਰ ਜਿੰਨਾ ਖਾ ਲਏ ਅਸੀਂ ਓਨਾ ਹੀ ਪਾ ਦਿੰਦੇ ਆ।
ਠੀਕ ਆ ਭਾਜੀ। ਹੂੰ ਹੂੰ
ਇਹ ਨਹੀਂ ਕੋਈ ਕਵੇ ਵੀ ਅਸੀਂ ਦੋ ਕਿਲੋ ਜਾਂ ਪਲੇਟ ਚ ਪਾ ਕੇ ਵੰਡ ਅਸੀਂ ਗਿਆਰਾਂ ਲੀਟਰ ਦੁੱਧ ਚੋਲਾਂਗੇ।
ਹੂੰ ਹੂੰ ਹੂੰ
ਅਸੀਂ ਡੰਗਰ ਨੂੰ ਆਵੇ ਹੁਣ ਪੱਠੇ ਨਹੀਂ ਹੈਗੇ ਤੂੜੀ ਤੇ, ਅਸੀਂ ਜਿੰਨਾ ਹੀ ਰਾਤ ਨੂੰ ਡੰਗਰ ਮਾਲ ਖਾ ਲੈਂਦੇ ਅਸੀਂ ਓਨਾ ਹੀ ਗਾਲੀ ਢੇਰੀ ਕਰ ਦਿੰਦੇ ਆ।
ਸਹੀ ਆ, ਸਹੀ ਆ, ਆ ਪਾਏ ਨਾਲ ਹੀ ਆ ਬਿਲਕੁਲ।
ਹਾਂ, ਕਈ ਹਾਂਜੀ ਕਈਆਂ ਕਈਆਂ ਵਪਾਰੀ ਵੀ ਕਈ ਘਰ ਵਾਲੇ ਵੀ ਕਹਿ ਦਿੰਦੇ ਸਾਡੀ ਜਿੱਦਣ ਦੀ ਮੱਝ ਸੂਈ ਆ ਸਾਡੇ ਕੋਲ ਭਿੱਖੀ ਵਿੰਡੋ ਦਾਣਾ ਹੀ ਨਹੀਂ ਆਇਆ, ਵਾਂਢੀ ਨਹੀਂ ਆਇਆ ਸਾਡੇ ਕੋਲੋਂ। ਅਸੀਂ ਕਦੀ ਨਹੀਂ ਮੁੱਕਣ ਤੋਂ, ਵੇਖ ਲਓ ਬੋਰੀ ਅਸੀਂ ਗੱਡੀ ਲੱਦ ਕੇ ਹੀ ਲਿਆਉਣੇ ਆ।
ਅੱਛਾ ਵੀਰ ਸਰਵਨ ਦਾ ਮੁੱਲ ਕੀ ਕਰਾਂਗੇ ਗਿਆਰਾਂ ਲੀਟਰ ਤੋਂ?
ਇਹਦਾ ਪਚਾਸੀ ਹਜ਼ਾਰ ਰੁਪਇਆ।
ਪਚਾਸੀ।
ਹਾਂਜੀ
ਲਓ ਜੀ, ਪਚਾਸੀ ਹਜ਼ਾਰ ਦੀ ਮਿਲ ਜੂਗੀ, ਠੀਕ ਆ।
ਹਾਂਜੀ
ਪੰਜਵਾਂ ਨੰਬਰ ਆ, ਵੇਰਵਾ ਨਾਲ ਦੀ ਨਾਲ ਹੀ ਪਾਈ ਜਾਂਦੇ ਆਪਾਂ।
ਹਾਂਜੀ ਹਾਂਜੀ
ਪੰਜਵੇਂ ਨੰਬਰ ਤੇ ਮੱਝ ਦਿਖਾਤੀ ਆ, ਪਚਾਸੀ ਹਜ਼ਾਰ ਦੀ ਮਿਲ ਜੂਗੀ, ਮਹੀਨੇ ਕੁ ਦੀ ਸੂਈ ਆ, ਗਿਆਰਾਂ ਕਿਲੋ ਤੋਂ ਉੱਪਰ ਦੁੱਧ ਆ।
ਹਾਂਜੀ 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 ਚੁਆ ਪਸਮਾ ਬਹੁਤ ਚੰਗਾ ਹੈ।
ਇੱਧਰ ਇੱਕ ਹੋਰ ਤੁਹਾਨੂੰ ਦਿਖਾ ਦਿੰਦੇ ਆ, ਹਾਈਟ ਮੀਡੀਅਮ ਦੇ ਵਿੱਚ ਆ ਮੱਝ, ਛੇਵਾਂ ਨੰਬਰ ਆ, ਛੇ ਨੰਬਰ ਤੇ ਆਪਾਂ ਦਿਖਾ ਰਹੇ ਆ।
ਹਾਂਜੀ ਹਾਂਜੀ ਇਹ ਵੀ ਇਹਦਾ ਵੀ ਆ ਬੱਚਾ ਜੇ ਪੰਦਰਾਂ ਕੁ ਦਿਨਾਂ ਦੇ ਦਸਾਂ ਦੀ ਸੂਈ।
ਕਟਾ ਹੀ ਹੈ।
ਹਾਂਜੀ, ਕੱਟਾ ਹੀ ਇਹਦਾ।
ਲਓ ਜੀ, ਆ ਕਟਾ, ਠੀਕ ਆ ਜੀ, ਦਸਾਂ ਕੁ ਦਿਨਾਂ ਦੀ ਆ।
ਹਾਂਜੀ ਹਾਂਜੀ, ਤਾਂ ਸੰਗ ਦੀ ਮੰਨ ਲਓ ਤੁਸੀਂ ਇੰਨੇ ਦੀ।
ਲਓ ਜੀ, ਆ ਬੱਚਾ, ਠੀਕ ਆ ਜੀ, ਅੰਦਾਜ਼ਾ ਤੁਸੀਂ ਲਾ ਲਿਓ, ਬੱਚਾ ਤਾਂ ਹੀ ਆਪਾਂ ਤੁਹਾਨੂੰ ਦਿਖਾ ਦਈਦਾ।
ਹਾਂਜੀ, ਬੱਚਾ ਹੈਗਾ। ਹਾਂਜੀ ਹਾਂਜੀ ਹਾਂਜੀ
ਆਹ ਪ੍ਰੋਪਰ ਦੇਖ ਲਓ, ਠੀਕ ਆ ਜੀ, ਦਸ ਕੁ ਦਿਨ ਦਾ ਸਮਾਂ ਹੋ ਗਿਆ ਵਿਆਹੀ ਨੂੰ। ਤੇ ਇਹ ਵੀਰ ਸਰਵਣ ਕਿੰਨਵਾਂ ਸੂਆ ਮੰਨਣੀ ਹੈ?
ਇਹ ਦੂਜਾ ਸੂਆ ਸੂਈ ਹੈ ਭਾਜੀ।
ਦੂਜਾ।
ਹਾਂਜੀ, ਦੋ ਦੇ ਥੱਲੇ ਅੱਠ ਤੋਂ ਪਲੱਸ ਆ, ਜਿਹੜਾ ਅੱਠ ਲੀਟਰ ਆਪਾਂ ਚੋ ਕੇ ਦਵਾਂਗੇ ਤਿੰਨੋਂ ਟਾਈਮ ਮਿਣ ਕੇ।
ਤੇ ਕਿੰਨੇ ਕੁ ਦੁੱਧ ਤੇ ਆ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹੁਣ ਇਹਨੂੰ ਭਾਜੀ ਮੈਂ ਕਹਿਦਾ ਵੀ ਚੌਦਾਂ ਪੰਦਰਾਂ ਲੀਟਰ ਦੁੱਧ ਦੇ ਦੂਗੀ, ਇਹਨੇ ਤੇ ਕਰਮਾਂ ਵਾਲੀ ਨੇ ਅੱਠ ਨੌ ਲੀਟਰ ਹੀ ਦੇਣਾ ਹੈ।
ਲਓ ਦੋਸਤੋ, ਹਾਂ ਬਸ ਬਸ ਜੀ, ਵੀ ਇਸ ਵਕਤ ਜਿਹੜਾ ਆਪਾਂ ਚਵਾ ਦਾਂਗੇ ਉਹ ਅੱਠ ਲੀਟਰ ਆ।
ਹਾਂਜੀ, ਜਿਹੜੇ ਜਿਹੜੇ ਡੰਗਰ ਅੱਠ ਲੀਟਰ ਹਾਂ ਹਾਜ਼ਰ ਮੌਕੇ ਤੇ।
ਠੀਕ ਹੈ ਜੀ।
ਹਾਂਜੀ
ਲਓ ਵੀ ਅੱਠ ਲੀਟਰ ਦੋਸਤੋ ਦੁੱਧ ਆ, ਠੀਕ ਹੈ ਜੀ।
ਹਾਂਜੀ ਹਾਂ
ਹਾਈਟ ਬੇਸ਼ੱਕ ਮੀਡੀਅਮ ਦੇ ਵਿੱਚ ਆ, ਮੀਡੀਅਮ ਹਾਈਟ ਆ। ਸੋ ਉਹੋ ਜਿਹਾ ਦੋਸਤੋ ਰੇਟ ਪੜਤਾ ਕੀਤਾ ਜਾਊਗਾ, ਠੀਕ ਹੈ ਜੀ, ਕਿਉਂਕਿ ਕੋਈ ਵੀ ਲੱਖ, ਕੋਈ ਡੇਢ ਲੱਖ ਲਾਉਣ ਵਾਲਾ, ਕੋਈ ਥੋੜੇ ਘੱਟ ਪੈਸੇ ਲਾਉਣ ਵਾਲਾ ਵੀ ਆ।
ਹਾਂਜੀ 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 ਘੱਟ ਲਾਉਣ ਵਾਲਾ ਵੀ ਹੁੰਦਾ ਏ।
ਤੇ ਅੱਠ ਲੀਟਰ ਦੁੱਧ ਦਸਾਂ ਦਿਨਾਂ ਦੀ ਸੂਈ ਆ, ਇਹ ਕੱਟਾ ਮਗਰ, ਠੀਕ ਹੈ ਜੀ, ਤੇ ਸੂਆ ਦੂਜਾ।
ਹਾਂਜੀ,
ਸੋ ਖੋਲ ਕੇ ਆਪਾਂ ਤੁਹਾਨੂੰ ਅਭੀ ਤੋੜ ਕੇ ਦਿਖਾ ਦਿੰਦੇ ਆ।
ਚਵਾ ਪਸਮਾ ਬਹੁਤ ਵਧੀਆ ਦਾ, ਪੋਲੀ ਬੜੀ ਜ਼ਿਆਦੀ ਹੈ।
ਬਿਲਕੁਲ ਜੀ।
ਹਾਂਜੀ
ਬਾਕੀ ਵੀਰ ਸਰਵਨ, ਜਿੰਨੇ ਵੀ ਐਨੀਮਲ ਆਪਣੇ ਕੋਲ ਸੋਏ ਸਵਾਏ ਆ, ਚਲੋ ਤੁਸੀਂ ਚਵਾਈਆਂ ਕੀਤੀਆਂ ਨੇ, ਕਿਸੇ ਰਕਮ ਦਾ ਕੋਈ ਭੂਰ ਛੱਟੇ ਵਾਲੀ ਗੱਲ ਹੋਵੇ ਤਾਂ ਆਪਾਂ ਦੱਸ ਹੀ ਦਿੰਦੇ ਆ।
ਹਾਂਜੀ ਜਿਹੜੀ ਗੱਲ ਭਾਜੀ ਹੋਊਗੀ ਉਹ ਦੱਸਾਂਗੇ, ਜਿਹੜੇ ਤੇ ਨੁਕਸ ਹੋਊਗਾ ਉਹ ਦੱਸਾਂਗੇ ਵੀ ਇਹਦੇ ਵਿੱਚ ਆਹ ਨੁਕਸ ਹੈਗਾ।
ਹਾਂ ਬਿਲਕੁਲ ਜੀ।
ਹਾਂਜੀ, ਚਵਾ ਪਸਮਾ ਬਹੁਤ ਚਾਰੂ ਚੂਰੂ ਬਹੁਤ ਚੰਗੀ ਹੈ ਵੀ। ਆ ਜਾ
ਠੀਕ ਹੈ ਜੀ। ਸੋ ਅੱਠ ਨੌ ਅੱਠ ਨੌ ਲੀਟਰ ਤੇ ਦੋਸਤੋ ਚੱਲਣ ਵਾਲੀ ਇਹ ਮੱਝ
ਇਹ ਇੰਨੇ ਕੁ ਤੇ ਬੜੇ ਆਰਾਮ ਨਾਲ ਭਾਜੀ ਹੋ ਸਕਦਾ ਰਿਹਾ ਹੋ ਰਿਹਾ ਭਾਵੇਂ ਦਸ ਹੀ ਕਰ ਆਵੇ, ਬਾਕੀ ਅੱਜ ਮੌਕੇ ਦੇ ਅੱਠ ਕਿਲੋ ਧਾਰਾਂ ਹੈਗੀਆਂ।
ਆ। ਬਿਲਕੁਲ ਜੀ ਬਿਲਕੁਲ, ਆ ਬਿਲਕੁਲ। ਚਲੋ ਆਪਾਂ ਕੋਈ ਗਾਰੰਟੀ ਤੇ ਨਹੀਂ ਦੇ ਸਕਦੇ, ਪਰ ਇਹ ਆ ਵੀ ਹੁਣ ਗਾਂਹ ਪਸ਼ੂ ਆ ਕੀ ਪਤਾ ਇਹਨੇ ਦਸ ਲੀਟਰ ਤੋਂ ਹੀ ਟਪਾ ਦੇਣਾ।
ਹਾਂਜੀ ਹਾਂਜੀ, ਚੱਲ ਗਰੰਟੀ ਭਾਜੀ ਪਤਾ ਗੱਲ ਕੀ ਆ, ਜੇ ਕੋਈ ਸੇਵਾ ਵਾਲੇ ਘਰ ਚੱਲ ਜੇ ਤੇ ਭਾਵੇਂ ਉਹ ਅੱਠ ਤੋਂ ਦਸ ਵੀ ਕਰ ਸਕਦਾ ਹੈ, ਤੇ ਜੇ ਕੋਈ ਉਹੋ ਜਿਹੇ ਕੋਲੇ ਚੱਲ ਗਈ ਤੇ ਉਹ ਅੱਠਾਂ ਤੋਂ ਪੰਜਾਂ ਤੇ ਵੀ ਆ ਸਕਦੀ ਆ।
ਹੂੰ ਆ ਆ ਇਹ ਹੋਈ ਗੱਲ ਨਾ, ਬਿਲਕੁਲ ਸੇਵਾ ਤੇ।
ਗਾੜੀ ਇਹ ਗੱਲ ਆਪਣੀ ਸੇਵਾ ਦੇ ਆ।
ਇਹ ਅੱਜ ਵੀਰ ਕਿੰਨੇ ਦੀ ਦੇ ਰਹੇ ਆਪਾਂ ਮੱਝ?
ਹਾਂਜੀ, ਇਹ ਸੱਤਰ ਦੀ ਦੇ ਦਾਂਗੇ।
ਸੱਤਰ ਦੀ।
ਹਾਂਜੀ, ਚਲੋ ਕੋਈ ਨਹੀਂ, ਜਿਹੜਾ ਮੌਕੇ ਤੇ ਜਿਹੜਾ ਆਊ ਵੀਰ ਨੂੰ।
ਬਾਕੀ ਕਰਿਓ ਛੋਟ ਛੱਪੇ। ਲਓ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ ਜੀ।
ਹਾਂਜੀ
ਸੱਤਰ ਹਜ਼ਾਰ ਦੀ ਇਹ ਵੀਰ ਸਰੋਨਾਂ ਦਾ ਵੀ ਆਪਾਂ ਦਵਾਂਗੇ।
ਹਾਂਜੀ,
ਸੋ ਅੱਠ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ, ਦਸਾਂ ਦਿਨਾਂ ਦੀ ਸੂਈ ਹੈ।
ਪੂਰਾ ਅੱਠ ਲੀਟਰ ਧਾਰਾ ਹੈ। ਫਿਰ ਚਵਾ ਪਸਵਾ ਵੀ ਬਹੁਤ ਇਹਦਾ ਵਧੀਆ, ਇੱਕ ਨੰਬਰ ਦੀ ਚਵਾਈ ਹੈ, ਪੋਲੀ ਪਾਲੀ ਬਹੁਤ ਜ਼ਿਆਦੀ।
ਠੀਕ ਆ ਜੀ। ਅੱਗੇ ਵੀਰ ਇੱਧਰ ਆਪਣੇ ਕੋਲ ਜਿਹੜੀ ਆਹ ਖੜੀ ਹੈ ਝੋਟੀ।
ਇਹ ਝੋਟੀ ਭਾਜੀ ਆਪਾਂ ਵਾਹਵਾ ਚਿਰ ਦੀ ਲਿਆਂਦੀ, ਇਹਨੂੰ ਡੇਢ ਮਹੀਨੇ ਦੇ ਉੱਪਰ ਹੋ ਗਿਆ ਆਪਣੇ ਕੋਲੇ ਘਰ ਆਈ ਆ, ਤੇ ਇਹਦੀ ਕੱਟੀ ਮਰ ਗਈ ਸੀ, ਅਸੀਂ ਬੂਸ਼ੀ ਬਣਾਈ ਆ, ਵੀਡੀਓ ਵੀ ਹੈਗੀ ਆ।
ਅੱਛਾ ਜੀ, ਅੱਛਾ ਜੀ,
ਡੇਢ ਮਹੀਨਾ ਇਹਨੂੰ ਸੂਈ ਨੂੰ ਪੂਰਾ ਹੋ ਗਿਆ ਹੈ, ਮਤਲਬ ਆਪਾਂ ਤਰੀਕ ਵਿਖਾ ਸਕਦੇ ਆ, ਵੀਡੀਓ ਹੈਗੀ ਆ।
ਆ ਆ ਬਿਲਕੁਲ, ਆ
ਤੇ ਬਾਕੀ ਜਿੱਦਾਂ ਦੀ ਕਰਮਾਂ ਵਾਲੀ ਸੂਈ ਹੈ ਨਾ, ਆ ਵੀ ਇਸ ਤਰ੍ਹਾਂ ਇੱਧਰ ਵੇਖੋ, ਕਦੀ ਇਹਨੂੰ ਟੀਕਾ ਨਹੀਂ ਲਾਇਆ, ਇਸ ਤਰ੍ਹਾਂ ਹੀ ਇਹਨੂੰ ਚੋਲ ਨੂੰ ਬਹਿ ਕੇ ਭਾਵੇਂ ਜਿੰਨੀ ਵਾਰੀ ਮਰਜ਼ੀ ਚੋਈ ਜਾਓ ਇਹਨੂੰ, ਨਾ ਕਦੇ ਟੀਕਾ ਨਾ ਭਾੜਾ ਨਾ ਵੰਗਾ, ਕੋਈ ਚੀਜ਼ ਨਹੀਂ ਇਹਨੂੰ ਕਦੀ ਬਹਿ ਗਿਆ।
ਹਾਂ, ਇਹ ਪਹਾੜੇ ਥਾਪੀ ਦੇ ਤਰ੍ਹਾਂ ਹੀ ਬਸ ਆ ਵੀ ਥਾਪੀ ਦਿਓ ਪਤਾ ਲੱਗ ਜੇ ਵੀ ਬੰਦਾ ਬਹਿ ਗਿਆ ਥੱਲੇ।
ਹਾਂਜੀ, ਧਾਰ ਦਿੱਤੇ ਇਹਨੇ ਮੈਂ।
ਠੀਕ ਆ, ਹੈ ਦੂਜਣੀ ਹੈ।
ਹਾਂਜੀ, ਇਹ ਦੂਜੇ ਸੂਏ ਆ।
ਠੀਕ ਆ ਜੀ, ਠੀਕ ਆ।
ਹਾਂਜੀ,
ਅੱਛਾ ਵੀਰ ਇਹਦੇ ਥੱਲੇ ਦੁੱਧ ਕੀ ਸਥਿਤੀ ਕੀ ਹੈ?
ਇਹਦੇ ਥੱਲੇ ਗਿਆਰਾਂ ਦਸ ਤੋਂ ਉੱਪਰ ਹੀ ਦੁੱਧ ਹੈ ਨਾ ਦੁੱਧ ਭਾਈ ਆਵੇ। ਹੁਣ ਇਹ ਡੋਕੇ ਪਾਉਣ ਡਈ ਆ, ਇਹਨੇ ਨਵੇਂ ਦੁੱਧ ਹੋਏ ਨਾ, ਦੁੱਧ ਗਿਆਰਾਂ ਲੀਟਰ ਹੀ, ਤੇ ਹੁਣ ਕੱਲ ਦੇ ਡੋਕੇ ਪਾਉਣ ਡਈ ਆ।
ਹੂੰ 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 ਹੂੰ
ਵੈਸੇ ਅਸੀਂ ਲਵਾਉਣੀ ਨਹੀਂ, ਅਸੀਂ ਵੇਚ ਦੇਣੀ ਆ।
ਹੂੰ
ਤੇ ਉਸ ਤਰ੍ਹਾਂ ਵੈਸੇ ਜੇ ਕੋਈ ਵੀਰ ਖਰੀਦ ਲੇ ਤੇ ਹਰ ਵਾਰੀ ਆਈ ਝੋਟੀ ਆ। ਹੁਣ ਜਿੱਦਾਂ ਡੋਕੇ ਪਾ ਕੇ ਭੰਨ ਗਈ, ਇਹਨੇ ਮਤਲਬ ਨਵੇਂ ਦੁੱਧ ਹੋ ਜਾਣਾ ਵਾ।
ਹੂੰ ਹੋ ਜਾਣਾ ਬਿਲਕੁਲ। ਦੋਸਤੋ ਡੋਕੇ ਪਾਉਂਦੀ ਆ ਤੇ ਬਿਲਕੁਲ ਏ ਆਈ ਤੁਸੀਂ ਕਰਵਾ ਲਓਗੇ, ਕੋਈ ਭਰਾ ਵੀ ਖਰੀਦਦਾਰੀ ਕਰਦਾ ਤੇ ਵੱਤਰ ਤੇ ਲੈ ਜਾਓਗੇ, ਹਰ ਵਾਰੀ ਆਈ ਆ, ਮਹੀਨੇ ਡੇਢ ਦੋ ਮਹੀਨਿਆਂ ਬਾਅਦ ਜਿਹੜੀ ਸੌਰ ਜਾਂਦੀ ਆ।
ਹਾਂਜੀ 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 ਹਾਂਜੀ। ਬਾਕੀ ਇਹ ਬੜੀ ਭਾਈ ਅਸੀਂ ਵਾਹਵਾ ਹੀ ਪੈਸੇ ਲਾ ਕੇ ਜੋੜੀ ਮੱਝਾਂ ਦੀ ਲਿਆਂਦੀ ਸੀ, ਤੇ ਦੂਜੀ ਸਾਡੀ ਚੰਗੀ ਵੇਖੀ, ਉਸ ਤਰ੍ਹਾਂ ਇਹ ਬੜੇ ਰਕਮ ਦੇ ਵਿੱਚ ਮੱਝ ਆਈ ਹੈ।
ਆ ਅੱਛਾ, ਇਹਦਾ ਥੱਲੇ ਦੁੱਧ ਕਿੰਨਾ ਦੱਸਿਆ ਵੀਰ?
ਦਸ ਤੋਂ ਪਲੱਸ ਹੈ ਭਾਈ ਇਹ ਜਿਹੜਾ, ਹਾਂ, ਸਵਾ ਸਵਾ ਦਸ ਹੋਊਗਾ, ਪੌਣੇ ਦਸ ਨਹੀਂ ਹੋਊਗਾ।
ਦਸ ਤੋਂ ਪਲੱਸ। ਠੀਕ ਆ ਜੀ।
ਹਾਂਜੀ
ਤੇ ਦੋਸਤੋ ਬਿਨ ਬੱਚੇ ਤੋਂ ਪਰ ਮਿਲਦੀ ਜਿਹੜੀ ਆ, ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ, ਕੋਈ ਰੱਸੀ ਨਹੀਂ, ਇਸ ਤਰ੍ਹਾਂ ਥੱਲੇ ਬਹਿਣਾ ਤੇ ਮਾੜੀ ਧਾਰ ਦੇ ਦਿਓ, ਇਸੇ ਤਰ੍ਹਾਂ ਜਿਹੜੀ ਚਵਾਈ ਕਰ ਲਓਗੇ।
ਹਾਂਜੀ, ਇਸ ਤਰ੍ਹਾਂ ਹੀ ਭਾਜੀ ਐਵੇਂ ਅਸੀਂ ਚੋ ਲੈਂਦੇ ਆ। ਹਾਂਜੀ, ਇੱਧਰ ਦੇਖੋ,
ਠੀਕ ਆ, ਆ ਲਓ, ਹਾਂ ਠੀਕ ਆ ਜੀ, ਠੀਕ ਆ।
ਇਸ ਤਰ੍ਹਾਂ ਹੀ ਥੱਲੇ ਬਹਿ ਕੇ ਅਸੀਂ ਚੋਈ ਜਾਂਦੇ ਹਾਂ। ਹਾਂਜੀ, ਪੋਲੀ ਪਾਲੀ ਬਹੁਤ ਚੰਗੀ ਹੈ, ਧੱਕ ਮਾੜੀ ਜੀ ਅੱਗੇ ਰੱਖਦੀ ਆ।
ਆ ਧੱਕ ਗਾਂਹ ਨੂੰ ਆ।
ਹਾਂਜੀ, ਪਿੱਛੇ ਚੱਡਾ ਘੱਟ ਵਿਖਾਉਂਦੀ ਆ।
ਠੀਕ ਆ। ਇਹਦਾ ਵੀਰ ਸਰਵਣ ਕੀ ਮੁੱਲ
ਇਹਦਾ ਵੀਰ ਜੀ ਚਲੋ ਜਦੋਂ ਕੋਈ ਵੀਰ ਖਰੀਦੂਗਾ ਆਪਾਂ ਇਹਦਾ ਕਰ ਲਾਂਗੇ ਫੋਨ ਤੇ।
ਫੋਨ ਫਾਨ ਤੇ?
ਹਾਂ, ਫੋਨ ਤੇ ਕੋਈ ਬੰਦਾ ਚੋਂਦਾ ਵਾ, ਦੋ ਕੁ ਟਾਈਮ ਚੋਈ ਆ, ਤੇ ਸ਼ਾਇਦ ਕਿਸੇ ਵੇਲੇ ਨਾ ਗੱਲ ਬਣੀ ਤੇ ਚਲੋ ਕੋਈ ਨੀ, ਜੇ ਕਿਸੇ ਦੇ ਪਸੰਦ ਹੋਊਗੀ ਨਾ ਤੇ ਆਪਾਂ ਫੋਨ ਤੇ ਉਹਦੇ ਨਾਲ ਗੱਲ ਕਰ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਵੀਰ।
ਹਾਂਜੀ ਹਾਂਜੀ, ਇਹ ਚੌਥੇ ਕੁ ਸੂਏ ਮੈਂ ਸੂਈ ਜੇ।
ਇੱਧਰ ਅੱਗੇ ਆਪਣੇ ਕੋਲ ਵੀਰ ਸਰਵਣ ਇੱਕ ਚੌਥਾ ਸੂਆ, ਕਿੰਨੇ ਦਿਨਾਂ ਦੇ ਵਿੱਚ?
ਹਾਂਜੀ, ਇਹਨੂੰ ਵੀ ਚੌਥਾ ਦਿਨ ਹੀ ਅੱਜ ਸੂਈ ਨੂੰ ਹੋ ਗਿਆ, ਜਾਂ ਕੱਟੀ ਜੇ ਇਹਦੇ ਮਗਰ।
ਲਓ ਜੀ, ਮਗਰ ਕੱਟੀ ਆ। ਲਓ ਮਗਰ ਕੱਟੀ ਦੋਸਤੋ, ਚੌਥਾ ਸੂਆ ਤੇ ਤਕਰੀਬਨ ਚਾਰ ਹੀ ਦਿਨ ਹੋਏ ਆ।
ਹਾਂਜੀ ਹਾਂਜੀ ਹਾਂਜੀ, ਚਾਰ ਕੁ ਚਾਰ ਕੁ ਦਿਨ ਦੀ ਸੂਈ। ਹਾਂਜੀ, ਬੱਚਾ ਇਹਦੇ ਮਗਰ।
ਆ ਬੱਚਾ ਜੇ ਮਗਰ, ਠੀਕ ਆ ਜੀ, ਆ ਕੱਟੀ ਇਹਦੇ ਮਗਰ।
ਹਾਂਜੀ, ਖੋਲ ਖੋਲ ਦਈਏ।
ਆ ਖੋਲ ਦਈਏ। ਲਓ ਜੀ, ਚੌਥਾ ਸੂਆ। ਇਹ ਬੌਲਾ ਕਿੰਨਾ ਕੁ ਹੋਊ ਇਹਦੇ ਥੱਲੇ ਵੀਰ?
ਇਹ ਥੱਲੇ ਸੱਤ ਲੀਟਰ ਭਾਈ ਧਾਰਾ ਆਇਆ ਟਾਈਮ ਤੇ।
ਲਓ ਜੀ, ਸੱਤ ਲੀਟਰ ਦੋਸਤੋ ਧਾਰਾਂ ਹੈ।
ਹਾਂਜੀ ਹਾਂਜੀ
ਅੱਜ ਸੂਈ ਨੂੰ ਵੀ ਤਿੰਨ ਚਾਰ ਕੁ ਦਿਨ ਦਾ ਹੀ ਸਮਾਂ।
ਹਾਂਜੀ, ਇੰਨੇ ਕੀ ਹੋਏ ਆ ਭਾਜੀ।
ਠੀਕ ਆ,
ਚਵਾ ਪਸਮਾ ਇਹ ਵੀ ਬੜੀ ਜ਼ਿਆਦੀ ਪੋਲੀ ਪਾਲੀ ਬੜੀ ਆ।
ਬਹੁਤ ਵਧੀਆ।
ਹਾਂਜੀ ਇੱਥੇ।
ਆ ਦੇਖੋ, ਸੋ ਐਨੀਮਲ ਦੋਸਤੋ ਜਿੰਨੇ ਵੀ ਆ ਸਾਰੇ ਬਿਲਕੁਲ ਸੱਜਰ ਤਾਜੇ ਦਿਨਾਂ ਦੇ ਵਿੱਚ ਹੀ ਆ, ਠੀਕ ਆ।
ਹਾਂਜੀ ਹਾਂਜੀ,
ਕੋਈ ਹਫ਼ਤੇ ਦੇ ਵਿੱਚ ਆ, ਕੋਈ ਦਸਾਂ ਬਾਰਾਂ ਦਿਨਾਂ ਦੇ ਵਿੱਚ।
ਉਹ ਮੱਝਾਂ ਦੇ ਤਿੰਨ ਚਾਰ ਹੈਗੀਆਂ, ਦੋ ਸਵੇਰੇ ਚੱਲ ਗਈਆਂ ਹਨਾ।
ਠੀਕ ਆ ਜੀ,
ਝੋਟੀਆਂ ਬਹੁਤ ਸੋਹਣੀਆਂ ਮੋਹਰਾ ਦੀਆਂ ਸੂਈਆਂ ਸੀ।
ਠੀਕ ਆ। ਮਾਲ ਤਾਂ ਫਿਰ ਡੇਲੀ ਰੂਟੀਨ 'ਚ ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ, ਉਹ ਦਿਨੇ ਮੈਂ ਤੁਹਾਨੂੰ ਆਖਿਆ ਵੀਡੀਓ ਪਾ ਲੈਂਦੇ, ਉਹਦੇ ਅਸੀਂ ਕਿਹੜੀਆਂ ਵੇਚਣੀਆਂ ਏ।
ਆ ਠੀਕ ਆ,
ਤੇ ਉਹ ਫਿਰ ਮੈਂ ਚਲੋ ਹੁਣ ਸੌਦਾ ਆਇਆ ਫਿਰ ਪਾਉਣ ਦਾ ਕੀ ਫਾਇਦਾ।
ਆ ਬਿਲਕੁਲ ਜੀ ਬਿਲਕੁਲ, ਉਹ ਅਗਲੇ ਦੀ ਮਰਜ਼ੀ ਆ।
ਤੇ ਉਹ ਮੁੜ ਹਾਂਜੀ ਹਾਂਜੀ ਹਾਂਜੀ, ਨਹੀਂ ਉਹ ਰੱਖਣ ਵਾਲੇ ਆ ਖੜੀਆਂ ਪਰੇ।
ਵੇਖੋ ਜੀ, ਘਰੇ ਰੱਖਣ ਰਖਾ ਵਾਲੇ ਵੀਰ ਲੈ ਜਾਂਦੇ ਆ। ਅੱਛਾ ਅੱਛਾ ਅੱਛਾ, ਉਹ ਗੱਲ ਨਾ।
ਹਾਂਜੀ ਹਾਂਜੀ
ਲਓ ਦੋਸਤੋ, ਇਹ ਵੀ ਕਰਮਾਂ ਵਾਲੀ ਬੌਲੇ ਤੇ ਆ, ਚੰਗੇ ਬੌਲੇ ਤੇ ਚੱਲਣ ਡਈ ਆ, ਚੌਥਾ ਸੂਆ।
ਹਾਂਜੀ ਹੂੰ
ਤੇ ਲਾਸਟ ਦੇ ਵਿੱਚ ਇਹ ਆਪਾਂ ਤੁਹਾਨੂੰ ਨਾਗ ਦਿਖਾਉਣਾ ਸੀ। ਵੈੜ ਵਿਖਾਉਣੀ ਵੀਰ?
ਹਾਂਜੀ। ਵੈਰ ਇਹ ਤੋਕੜ ਆ ਭਾਜੀ, ਵਿਖਾਲ ਦਿਓ ਜੇ ਕਿਸੇ ਖਰੀਦਣੀ ਹੋਵੇ।
ਤੇ ਇਹਦਾ ਸਰਵਨ ਬਾਈ ਇੱਕ ਮੁੱਲ ਦੱਸ ਦੇ ਮੈਂ ਇਹਦਾ।
ਇਹ ਭਾਈ ਪੈਂਹਠ ਹਜ਼ਾਰ ਰੁਪਇਆ ਦਾ ਮੁੱਲ ਆ, ਕੋਈ ਮੌਕੇ ਤੇ ਮਾਨ ਤਾਨ ਕਰਦਾ।
ਪੈਂਹਠ ਚੋਂ।
ਹਾਂਜੀ
ਲਓ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਛੋਟ ਚੱਪਾ ਹੋ ਜਾਊਗਾ, ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਦੁੱਧ ਭਾਜੀ ਇਹਨੇ ਦਸ ਤੋਂ ਉੱਪਰ ਹੀ ਦੇਣਾ ਏ।
ਤੇ ਕੱਟੀ ਮਗਰ ਆ। ਹਾਂ ਹਾਂ
ਜਿਸ ਤਰ੍ਹਾਂ ਇਹਦੀ ਚਵਾਈ ਚਵੀ ਹੈ ਕਿ ਨਹੀਂ, ਸੱਤ ਕਿਲੋ ਇਹਦੇ ਥੱਲੇ ਧਾਰਾ ਅੱਜ ਹੈਗੀਆਂ ਏ। ਇਹਨੇ ਦਸ ਲੀਟਰ ਦੁੱਧ ਕਰਮ ਵਾਲੀ ਨੇ ਬੜੇ ਆਰਾਮ ਦੇ ਨਾਲ ਹੀ ਦੇ ਦੇਣਾ।
ਆ ਬਿਲਕੁਲ ਵੀ ਆਂਦਾ ਕੁਛ ਨਹੀਂ, ਦਸ ਕੁ ਲੀਟਰ ਦੀ ਕੋਈ ਮਾਲਕਣ ਹੈਗੀ ਆ ਕਰਮਾਂ ਵਾਲੀ।
ਹਾਂ ਹਾਂ, ਚਾਰੂ ਚੂਰੂ ਬਹੁਤ ਐਡੀ ਸਾਂਭੀ ਨਹੀਂ ਕਿਸੇ ਨੇ ਜ਼ਿਆਦੀ, ਦਸ ਲੀਟਰ ਦੁੱਧ ਇਹਨੇ ਦੇਣਾ ਹੀ ਦੇਣਾ।
ਹੂੰ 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 ਬਿਲਕੁਲ ਜੀ।
ਹਾਂਜੀ
ਲਓ ਵੀ ਭਰਾਵੋ, ਰੇਟ ਬਿਲਕੁਲ ਜੈਨੂਅਨ ਆ, ਜਾਇਜ਼ ਆ, ਪੈਂਹਠ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲ ਜੂਗੀ।
ਹਾਂਜੀ, ਆਹ ਵੈੜ ਜੇ ਭਾਜੀ, ਇਹ ਇਹ ਗੱਬਣ ਦੀ ਨਹੀਂ ਗਰੰਟੀ।
ਤੇ ਇਹ ਤੋਕੜ ਗੱਭਣ ਨਾਗ ਆ। ਅੱਛਾ, ਆ ਬਾਰਾਂ ਲੀਟਰ ਦੁੱਧ ਆ।
ਟੀਕਾ ਭਰਾਇਆ ਚੌਗੀ ਮੂੰਹੋਂ ਆ, ਬਾਰਾਂ ਲੀਟਰ ਦੇ ਥੱਲੇ ਧਾਰਾਂ ਏ।
ਟੀਕਾ ਕਿੰਨਾ ਕੁ ਟਾਈਮ ਹੋ ਗਿਆ ਭਰਾ ਇਹਨੂੰ?
ਐ ਟੀਕਾ ਭਾਈ ਮੈਨੂੰ ਅੱਜ ਚਾਰ ਪੰਜ ਦਿਨ ਹੀ ਹੋ ਗਏ ਲਿਆਂਦੀ ਨੂੰ।
ਵੀ ਜ਼ਿਆਦਾ ਟਾਈਮ ਨਹੀਂ ਹੋਇਆ।
ਆ ਜ਼ਿਆਦਾ ਕੀ ਤੁਹਾਨੂੰ ਆਪਾਂ ਖਾਲੀ ਕਰਕੇ ਦੇਣੀ ਆ, ਐਵੇਂ ਆਪਾਂ ਅਗਲੇ ਨੇ ਇਹਨੇ ਦੁੱਧ ਇਹਨੇ ਭਾਈ ਪੰਦਰਾਂ ਹੀ ਦੇ ਦੇਣਾ ਏ।
ਬਿਲਕੁਲ, ਵੀ ਬਾਰਾਂ ਲੀਟਰ ਦੇ ਦੁੱਧ ਦੇ ਹਿਸਾਬ ਨਾਲ ਕੋਈ ਕਰ ਲੇ। ਅੱਛਾ ਜੀ,
ਹਾਂਜੀ, ਇਹ ਤੇਈ ਚੌਵੀ ਲੀਟਰ ਦਿੰਦੀ ਰਹੀ। ਉਹਨਾਂ ਨੇ ਬੜੀ ਜ਼ਿਆਦੀ ਜਿੱਥੋਂ ਮੈਂ ਖਰੀਦੀ ਹੈ ਨਾ, ਉਹਨਾਂ ਨੇ ਅੱਸੀ ਹਜ਼ਾਰ ਰੁਪਏ ਦੀ ਲਿਆਂਦੀ ਐ ਕੀ, ਜਦੋਂ ਮਤਲਬ ਝੋਨੇ ਲੱਗਣ ਲੱਗੇ ਸੀ ਨਾ ਉਦੋਂ ਦੀ ਸੂਈ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਚੌਗੀ ਆ ਮੂੰਹ, ਬਹੁਤ ਚੰਗੀ ਵਹਿੜ ਆ।
ਸਮਾਂ ਕੋਈ ਐਸਟੀਮੇਟ ਪਤਾ ਕਿੰਨਾ ਕੁ ਹੋ ਗਿਆ?
ਆ ਚਾਰ ਕੁ ਮਹੀਨੇ ਮਤਲਬ ਝੋਨੇ ਲਾਉਣ ਤੋਂ ਬਾਅਦ ਚ ਉਹਨਾਂ ਨੇ ਲਿਆਂਦੀ ਆ।
ਠੀਕ ਹੈ ਜੀ।
ਹਾਂਜੀ, ਤੇ ਚਵਾਪ ਸਮਾ ਬਹੁਤ ਸੋਹਣਾ ਇਹਦਾ ਤੋਕੜ ਆ।
ਲਓ ਦੋਸਤੋ, ਇਹ ਤੋਕੜ ਵੈੜ ਜਿਹੜੀ ਵਿਕਾਊ ਆ ਤੇ ਅੱਗੇ ਬਣੀ ਸੌਰੀ ਜ਼ਰੂਰ ਆ, ਪਰ ਉਹਦੀ ਚਲੋ ਇੱਕ ਨਾ ਇੱਕ ਆਪਾਂ ਵੇਰਵਾ ਪਾ ਦਿੱਤਾ, ਉਹਦੀ ਕੋਈ ਤਸੱਲੀ ਗਰੰਟੀ ਤੁਹਾਨੂੰ ਪਤਾ ਹੀ ਆ, ਠੀਕ ਆ।
ਹਾਂਜੀ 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 ਹਾਂਜੀ, ਦੁੱਧ ਬਾਰਾਂ ਲੀਟਰ ਮਿਣ ਕੇ ਦਵਾਂਗੇ, ਚਿੱਟਾ ਮੱਝਾਂ ਵਰਗਾ।
ਹਾਂ, ਦੁੱਧ ਬਾਰਾਂ ਲੀਟਰ ਆ, ਬਾਕੀ ਕੱਦ ਕਾਠ ਵਾਲੀ ਆ।
ਹਾਂਜੀ, ਬਾਰਾਂ ਕਿਲੋ ਤੋਂ। ਹਾਂਜੀ, ਹਲੇ ਚੌਗੀ ਆ ਮੂੰਹ ਤੋਂ ਭਾਜੀ, ਇਹ ਵੱਡੇ ਕੱਦ ਦੀ।
ਹਾਂ, ਵੱਡੀ ਕੱਦ ਕਾਠ, ਪਲੂਣ ਪਹਿਲਾਂ ਨਹੀਂ ਚੱਲਣ ਡਈ ਆ।
ਪਹਿਲਣ ਆ, ਪਹਿਲਣ ਆ ਕਿਰਨ।
ਲਓ ਦੋਸਤੋ, ਪਹਿਲਾ ਸੂਆ ਚੱਲਣ ਡਈ ਆ, ਵੱਡੇ ਹਾਈਟ ਕੱਦ ਦੇ ਵਿੱਚ ਆ।
ਹਾਂਜੀ
ਅੱਜ ਮੇਰਾ ਭਰਾ ਕੋਈ ਖਰੀਦਦਾਰੀ ਕਰਨਾ ਚਾਹੁੰਦਾ ਤਾਂ ਤੁਸੀਂ ਹੱਥ ਪਾ ਸਕਦੇ ਜੇ।
ਹਾਂ,
ਰੁਪਈਆਂ ਵਾਲੀ ਵੈੜ ਹੈ ਗਾਂ, ਚਲੋ ਕਿਸੇ ਵੀਰ ਨੇ
ਗਾਂ ਦੇ ਜੇ ਤੇ ਭਾਜੀ ਇਹ ਸੂਣ ਵਾਲੀ ਹੋਵੇ ਫਿਰ ਤੇ ਫਿਰ ਲੱਖ ਰੁਪਏ ਦੀ ਹੈ। ਤੇ ਬਾਕੀ ਇਹ ਲੱਖ ਰੁਪਏ ਵਾਲੀ ਮੈਂ ਜਿਹਨੇ ਸਾਨੂੰ ਕੰਮ ਦੇਣ ਡਈ ਆ।
ਆ ਕੱਦ ਕਾਠ ਨੂੰ ਵੀ। ਹੂੰ
ਦੁੱਧ ਬਾਰਾਂ ਲੀਟਰ ਹੋਣਾ, ਲੱਖ ਰੁਪਏ ਵਾਲੀ ਮੈਂ ਲਿਆ ਕੇ ਬਾਰਾਂ ਚੋਣ ਡੇ ਆ, ਇਹ ਵੀ ਬਾਰਾਂ ਹੀ ਦੇਣ ਡਈ ਆ।
ਬਸ ਬਿਲਕੁਲ। ਇਹ ਵੀਰ ਸਰਵਨ ਤੱਕ ਮੁੱਲ ਕਰੋਗੇ ਕੀ
ਹਾਲੇ ਮੁੱਲ ਚਲੋ ਜਦੋਂ ਕੋਈ ਪੁੱਛੂਗਾ ਵੀਰ ਫਿਰ ਆਪਾਂ ਕਰ ਦਿਆਂਗੇ।
ਫੋਨ ਫੋਨ ਤੇ?
ਹਾਂਜੀ, ਫੋਨ।
ਠੀਕ ਆ ਜੀ। ਲਓ ਦੋਸਤੋ, ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਲਿਓ। ਬਾਰਾਂ ਲੀਟਰ ਦੁੱਧ ਆ, ਅੱਜ ਤੋਕੜ ਆ ਤੇ ਏ ਆਈ ਹੋਈ ਆ, ਠੀਕ ਆ। ਚਾਰ ਕੁ ਦਿਨ ਦਾ ਸਮਾਂ ਹੋ ਗਿਆ, ਉਸ ਅਕੋਰਡਿੰਗ ਮੇਰਾ ਵੀਰ ਗੱਲਬਾਤ ਕਰ ਲਿਓ, ਮੁੱਲ ਫੋਨ ਤੇ ਤੁਹਾਨੂੰ ਦੱਸ ਦੂ ਵੀਰ ਸਰਵਨ।
ਹਾਂਜੀ
ਤੇ ਇਹ ਅੱਜ ਨਾਗਾ ਆਪਾਂ ਜਿੰਨੇ ਤੁਹਾਨੂੰ ਦਿਖਾਏ ਆ ਸਾਰੇ ਸੂਏ ਸੂਏ ਪਸ਼ੂ ਆ।
ਹਾਂਜੀ ਹਾਂਜੀ, ਕੀ ਮਿਲਣ ਡਿਆ।
ਬਿਲਕੁਲ ਜੀ। ਅੱਛਾ ਵੀਰ ਸਰਵਨ, ਇੱਕ ਨੰਬਰ ਆਪਣੇ ਕਰ ਦਈਏ ਵੀਰ ਸਾਂਝੇ।
ਸਤਾਨਵੇਂ ਅੱਠ ਗਿਆਰਾਂ ਸੱਤਰ ਇੱਕ ਸੋਲਾਂ।
ਠੀਕ ਆ ਵੀਰੇ।
ਹਾਂਜੀ।
ਸਤਿ ਸ੍ਰੀ ਅਕਾਲ ਵੀਰ ਸਰਵਨ।
ਸਤਿ ਸ੍ਰੀ ਅਕਾਲ ਜੀ।
ਲਓ ਦੋਸਤੋ, ਇਹ ਪਹਿਲਵਾਨਕੇ ਤੋਂ ਆ ਕੋਈ ਗੱਲ ਨਹੀਂ ਜੀ।
ਕੋਈ ਵੱਧ ਘੱਟ ਕੋਈ ਆ ਗਿਆ ਹੋਵੇ ਮਾਫ ਕਰਿਓ।
ਲਓ ਦੋਸਤੋ, ਇਹ ਪਹਿਲਵਾਨਕੇ ਤੋਂ ਵੀਰ ਸਰਵਨ ਸਿੰਘ ਸੀ, ਵਪਾਰ ਦਾ ਕੰਮ ਹੈ, ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ।
ਹਾਂਜੀ। ਆਇਓ ਵੀਰ।
ਸੋ ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ ਸਾਰੇ ਵੀਰਾਂ ਭਰਾਵਾਂ ਨੂੰ।
ਆ ਵੀਰ, ਮੈਂ ਲਾਉਂਦਾ ਇੱਕੋ ਮਿੰਟ ਫੋਨ।
ਸਤਿ ਸ਼੍ਰੀ ਅਕਾਲ ਜੀ।